ਲਓ ਵੀ ਸੱਜਣੋ, ਬਹੁਤ ਪਿਆਰੇ ਸੱਜਣਾਂ ਦੇ ਬਹੁਤ ਪਿਆਰੇ ਪਿਆਰੇ ਜਾਨਵਰ ਦਿਖਾਉਣ ਲੱਗਿਆ ਤੁਹਾਨੂੰ। ਤੁਸੀਂ ਵੇਖ ਕੇ ਹੈਰਾਨ ਰਹਿ ਜਾਓਗੇ ਯਾਰ ਕਿ ਇਹ ਜਾਨਵਰ ਇਸ ਬੰਦਿਆਂ ਨੇ ਇਹੋ ਜਿਹੀ ਰੁੱਤ ਦੇ ਵਿੱਚ ਸਾਂਭੇ ਕਿਵੇਂ ਹੋਏ ਆ। ਕੁਝ ਕੁ ਜਾਨਵਰਾਂ ਦੀ ਤਾਂ ਸਮਾਈਲ ਹੀ ਤੁਹਾਡਾ ਦਿਲ ਲੁੱਟ ਕੇ ਲੈ ਜੂਗੀ ਸੱਜਣੋ। ਇਸ ਤਰ੍ਹਾਂ ਦੀ ਉਹਨਾਂ ਦੇ ਚਿਹਰੇ ਦੇ ਉੱਤੇ ਸਮਾਈਲ ਆ। ਇਹ ਇਕੱਲੀ ਸਮਾਈਲ ਇਹਨਾਂ ਦੇ ਚਿਹਰਿਆਂ ਦੇ ਉੱਤੇ ਨਹੀਂ ਗੀ, ਜਿਹੜੇ ਵੀ ਲੋਕ ਇਹਨਾਂ ਨੂੰ ਰੱਖਦੇ ਆ, ਛੋਟੇ ਛੋਟੇ ਫਲੈਟਾਂ 'ਚ ਰੱਖ ਲੈਂਦੇ ਆ। ਦੇਖਣ ਨੂੰ ਸਕਰੀਨ ਤੇ ਬਹੁਤ ਵੱਡੇ ਲੱਗਦੇ ਆ, ਪਰ ਇਹ ਛੋਟੇ ਛੋਟੇ ਬੱਚੇ ਆ, ਕਬੂਤਰਾਂ ਜਿੱਡੇ ਜਿੱਡੇ ਕੁੱਤੇ ਆ ਇਹ ਸੱਜਣੋ। ਤੇ ਇਹਨਾਂ ਨੂੰ ਫਲੈਟਾਂ ਦੇ ਵਿੱਚ, ਛੋਟੇ ਛੋਟੇ ਘਰਾਂ ਦੇ ਵਿੱਚ ਲੋਕ ਰੱਖਦੇ ਆ। ਤੇ ਇਹਨਾਂ ਨੂੰ ਰੱਖਣ ਵਾਲੇ ਲੋਕਾਂ ਦੀ ਵੀ ਜਿਹੜੀ ਸਮਾਈਲ ਆ, ਜਦੋਂ ਗਵਾਚ ਜਾਂਦੀ ਆ ਨਾ, ਫਿਰ ਉਹ ਸਮਾਈਲ ਉਹਨਾਂ ਨੂੰ ਬੰਦਿਆਂ 'ਚੋਂ ਨਹੀਂ ਲੱਭਦੀ, ਨਫਿਆਂ 'ਚੋਂ ਨਹੀਂ ਲੱਭਦੀ, ਪੈਸੇ 'ਚੋਂ ਨਹੀਂ ਲੱਭਦੀ, ਇਕਾਂਤ 'ਚੋਂ ਨਹੀਂ ਲੱਭਦੀ, ਕੰਧਾਂ 'ਚੋਂ ਨਹੀਂ ਲੱਭਦੀ। ਫਿਰ ਜਦੋਂ ਲੱਭਦੀ ਆ ਤੇ ਉਹ ਸੱਜਣੋ ਇਹਨਾਂ ਜਾਨਵਰਾਂ ਦੇ ਵਿੱਚੋਂ ਹੀ ਲੱਭਦੀ ਆ। ਜਿਹੜੇ ਜਾਨਵਰ ਰੱਖਦੇ ਆ, ਉਹ ਬਿਹਤਰ ਇਹ ਗੱਲ ਨੂੰ ਸਮਝ ਸਕਦੇ ਆ। ਤੇ ਬਹੁਤ ਪਿਆਰੇ ਢੰਗ ਨਾਲ ਇਸ ਕੈਨਲ ਦੇ ਮਾਲਕਾਂ ਨੇ ਆਪਾਂ ਨੂੰ ਸਾਰਾ ਕੁਝ ਸਮਝਾਇਆ। ਜੇ ਕੋਈ ਸੱਜਣ ਚਾਹੁੰਦਾ ਇਹਨਾਂ ਦੇ ਨਾਲ ਜੁੜੇ ਰਹਿਣਾ ਤਾਂ ਇੰਸਟਾਗ੍ਰਾਮ ਤੇ ਫੇਸਬੁੱਕ ਦਾ ਪੇਜ ਹੈ ਜਿਹੜਾ, ਉਹ ਤੁਹਾਡੇ ਨਾਲ ਸਕਰੀਨ ਤੇ ਦਿਸ ਰਿਹਾ, ਤੁਸੀਂ ਉਹਨੂੰ ਫਾਲੋ ਕਰ ਸਕਦੇ ਆ ਸੱਜਣੋ। ਤੇ ਨਾਲ ਦੀ ਨਾਲ ਜੋ ਗੱਲਾਂ ਬਾਈ ਹੁਣਾਂ ਨੇ ਤੁਹਾਨੂੰ ਦੱਸਣੀਆਂ, ਇਹਨਾਂ ਗੱਲਾਂ ਦੇ ਵਿੱਚੋਂ ਤੁਹਾਨੂੰ ਬਹੁਤ ਕੁਝ ਸਿੱਖਣ ਨੂੰ ਮਿਲ ਜੂਗਾ। ਜਾਨਵਰ ਇਹਨਾਂ ਦੇ ਇੰਨੇ ਵਧੀਆ ਟ੍ਰੇਨਡ ਕੀਤੇ ਆ, ਜੋ ਜਾਨਵਰ ਇਹਨਾਂ ਦਾ ਚੱਲਦਾ ਜਾਂ ਜੋ ਜਾਨਵਰ ਇਹਨਾਂ ਦਾ ਖੜਦਾ, ਉਹ ਹਰੇਕ ਦੇ ਵੱਸ ਦੀ ਗੱਲ ਨਹੀਂ। ਤੁਸੀਂ ਕਹੋਗੇ ਕਿ ਵੀਡੀਓ ਬਹੁਤ ਸੋਹਣੀ ਬਣੀ ਆ, ਨਹੀਂ ਨਹੀਂ, ਵੀਡੀਓ ਕੁੱਤਿਆਂ ਨੇ ਬਣਵਾਈ ਬਹੁਤ ਸੋਹਣੀ, ਕਿਉਂਕਿ ਬੰਦੇ ਕਮਾਲ ਦੇ ਟ੍ਰੇਨਰ ਆ। ਆਜੋ ਕਰਦੇ ਆਂ ਬਾਈ ਹੁਣਾਂ ਨਾਲ ਗੱਲਬਾਤ। ਵੀ ਸੱਜਣੋ, ਪਿੰਡ ਧੂਰਕੋਟ ਦੇ ਵਿੱਚ ਬੈਠਾ ਮੈਂ, ਮੇਰੇ ਨਾਲ ਬਾਈ ਜਸਪਾਲ ਆ, ਬਾਈ ਕਾਲਾ ਏ, ਬਾਈ ਟੈਂਕੂ ਆ। ਮੋਗਾ ਪੌਮ ਕੈਨਲ ਦੇ ਉੱਪਰ ਆਪਾਂ ਬੈਠੇ ਆ। ਬਹੁਤ ਛੋਟੇ ਛੋਟੇ ਪਰ ਬੜੇ ਪਿਆਰੇ ਪਿਆਰੇ ਜਾਨਵਰ ਆ ਬਾਈ ਹੁਣਾਂ ਕੋਲੇ, ਬੜੇ ਸ਼ੌਂਕ ਨਾਲ ਸਾਂਭੇ ਆ। ਮੈਨੂੰ ਤਾਂ ਐਂ ਦੇਖ ਕੇ ਇਹਨਾਂ ਨੂੰ ਮਹਿਸੂਸ ਹੁੰਦਾ, ਇਹਨਾਂ ਨੂੰ ਸਾਰੇ ਜਾਨਵਰਾਂ ਨੂੰ ਦੇਖ ਕੇ ਵੀ ਯਾਰ ਇਸ ਤਰ੍ਹਾਂ ਦਾ ਜਾਨਵਰ ਨੂੰ ਤਾਂ ਸਾਂਭਣ ਵਾਸਤੇ ਵੀ ਸਾਰੀ ਦਿਹਾੜੀ 'ਚ ਦੋ ਬੰਦੇ ਚਾਹੀਦੇ ਆ, ਵੀ ਬਾਲ ਹੀ ਕੱਲਾ ਕੱਲਾ ਕਿਵੇਂ ਰੱਖਣਾ ਪੈਂਦਾ, ਕਿਵੇਂ ਇੰਨੀ ਗਰਮੀ ਆ ਇਸ ਵਕਤ 50 ਡਿਗਰੀ ਟੈਂਪਰੇਚਰ ਹੈ, ਨਿੱਕੀ ਜਿਹੀ ਜਾਨ ਹੈ, ਮਾੜੀ ਜਿਹੀ ਭੁੱਖ ਲੱਗਦੀ ਹੋਊ, ਮਾੜੀ ਜਿਹੀ ਤਿਹਾ ਲੱਗਦੀ ਹੋਊ, ਮਾੜੇ ਜਿਹੇ ਨਾਲ ਬਿਮਾਰ ਹੋ ਜਾਂਦਾ ਹੋਊ, ਤਾਂ ਕਿਵੇਂ ਇਹਨਾਂ ਨੂੰ ਕੇਅਰ ਕਰਨਾ ਪੈਂਦਾ। ਫੁੱਲਾਂ ਵਰਗੇ ਜਾਨਵਰ ਆ, ਬੜੇ ਪਿਆਰ ਨਾਲ ਰੱਖੇ ਹੋਏ ਆ ਬਾਈ ਹੁਣਾਂ ਦੇ, ਬੜਾ ਸ਼ੌਕੀਨ ਬੰਦੇ ਆ। ਆਪਾਂ ਗੱਲਬਾਤ ਕਰਦੇ ਆ ਤੇ ਨਾਲ ਦੀ ਨਾਲ ਮਤਲਬ ਇਹਨਾਂ ਦਾ ਜਿਹੜਾ ਸ਼ੌਂਕ ਹੈ ਉਹ ਇਹਨਾਂ ਦਾ ਆਪਾਂ ਕਹਿ ਸਕਦੇ ਕਿ ਸੱਜਣੋ ਇਸ ਵਕਤ ਕਿੱਤਾ ਵੀ ਬਣ ਗਿਆ, ਇਹਨਾਂ ਦੀ ਪਹਿਚਾਣ ਵੀ ਬਣ ਗਿਆ ਬਾਈ ਹੁਣਾਂ ਦੀ, ਜਿਹੜੀ ਇੰਸਟਾਗ੍ਰਾਮ ਤੇ, ਫੇਸਬੁੱਕ ਤੇ, YouTube ਤੇ ਇਹਨਾਂ ਦੇ ਆਪਦੇ ਚੈਨਲ ਤੇ ਤੁਹਾਨੂੰ ਵਿਖਦੀ ਰਹਿੰਦੀ ਆ। ਆਪਾਂ ਗੱਲਬਾਤ ਕਰਦੇ ਆਂ ਬਾਈ ਹੁਣਾਂ ਦੀ, ਨਾਲੇ ਆਪਾਂ ਬਾਈ ਹੁਣਾਂ ਦਾ ਨੰਬਰ ਦਿੱਤਾ ਹੋਇਆ, ਜੇ ਤੁਹਾਨੂੰ ਕੋਈ ਵੀ ਜਾਨਵਰ ਸੰਬੰਧੀ ਕੋਈ ਵੀ ਇਨਕੁਆਇਰੀ ਕਰਨੀ ਹੋਵੇ ਤਾਂ ਉਹ ਤੁਸੀਂ ਫੋਨ ਚੱਕ ਕੇ ਡਾਇਲ ਕਰ ਲਿਓ। ਆਪਾਂ ਗੱਲਬਾਤ ਵੀ ਸੁਣ ਲਿਓ, ਜਾਣਕਾਰੀ ਵੀ ਇਹਨਾਂ ਕੋਲੋਂ ਆਪਾਂ ਕੰਮ ਦੀ ਲੈਣੀ ਹੈ ਬਿਲਕੁਲ, ਕਿਉਂਕਿ ਐਡਾ ਛੋਟਾ ਜਿਹਾ ਜਾਨਵਰ ਪਹਿਲੀ ਤਾਂ ਗੱਲ ਦੇਖੇ ਹੀ ਪਿੰਡਾਂ ਵਾਲਿਆਂ ਨੇ ਹੋਣਾ, ਤੇ ਜੇ ਇਹ ਦੇਖਿਆ ਤਾਂ ਇਹਨਾਂ ਨੂੰ ਸਾਂਭਣ ਦਾ ਤਰੀਕਾ ਵੀ ਹੈ ਜਿਹੜਾ ਉਹ ਅਨੋਖਾ ਹੋਊਗਾ। ਸਾਰੀ ਗੱਲਬਾਤ ਕਰਦੇ ਬਾਈ ਹੁਣਾਂ ਦੇ ਨਾਲ। ਬਾਈ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ ਜੀ।
ਪਹਿਲਾਂ ਤਾਂ ਮਿੱਤਰ ਕਿਵੇਂ ਇਕੱਠੇ ਹੋਏ? ਬਾਈ ਹੁਣੀ ਮੋਗੇ ਤੋਂ ਆ,
ਇਹ ਬਾਈ ਮੋਗੇ ਤੋਂ ਆ, ਅਸੀਂ ਇੱਕੋ ਪਿੰਡ ਦੇ ਆ। ਹਾਂਜੀ, ਅਸੀਂ ਇੱਕ ਪਿੰਡ ਤੋਂ।
ਤੁਸੀਂ ਇੱਕੋ ਪਿੰਡ ਦੇ ਆ। ਇਹ ਐਵੇਂ ਕਿਵੇਂ ਤਾਲਮੇਲ ਬਣ ਗਿਆ?
ਹਾਂਜੀ
ਸ਼ੋਆਂ ਛਾਂ ਤੇ ਬਣ ਗਿਆ, ਕਿਵੇਂ ਬਣ ਗਿਆ ਤੂੰ ਵੀ ਇਕੱਠੇ ਹੋ ਗਏ ਯਾਰ?
ਬਈ, ਹਾਂ ਸਹੀ ਮੰਨਿਆ ਜਾਵੇ ਤਾਂ ਸ਼ੋਆਂ ਤੇ ਹੀ ਆ। ਪਹਿਲਾਂ ਅਸੀਂ ਪਿੰਡ ਦੇ ਇਕੱਠੇ, ਅਸੀਂ ਤਾਂ ਸ਼ੁਰੂ ਤੋਂ ਹੀ ਚੱਲ ਇਕੱਠੇ ਆ।
ਹੂੰ
ਇਹ ਬਾਈ ਨਾਲ ਜਾਣ ਪਛਾਣ ਹੋਈ, ਫਿਰ ਤੁਹਾਨੂੰ ਪਤਾ ਜਿਵੇਂ ਇੱਕੋ ਜਿਹੀ ਮੱਤ ਵਾਲੇ ਬੰਦੇ ਇਕੱਠੇ ਮਿਲਦੇ ਆ, ਤੇ ਫਿਰ ਅਸੀਂ ਸੋਚਿਆ ਵੀ ਕਿਉਂ ਨਾ ਅਸੀਂ ਇਕੱਠੇ ਹੀ ਕੰਮ ਕੀਤਾ ਜਾਵੇ, ਕਿਉਂਕਿ ਇਹ ਇਕੱਲੇ ਇਕੱਲੇ ਦੇ ਕਰਨ ਵਾਲਾ ਵੀ ਬਾਹਲਾ ਕੰਮ ਹੈ ਨਹੀਂ, ਜਾਨਵਰ ਮਹਿੰਗੇ ਹੁੰਦੇ ਨੇ।
ਹੂੰ ਟੀਮ ਵਰਕ ਨਾਲ ਹੀ ਚੱਲਦਾ।
ਟੀਮ ਵਰਕ ਨਾਲ ਹੀ ਚੱਲਦਾ। ਜਿਵੇਂ ਅਸੀਂ ਸ਼ੋਅ ਹੁਣ ਪਿਛਲੇ ਸਾਲ ਹੀ ਸ਼ੁਰੂ ਕੀਤਾ ਸ਼ੋਆਂ ਦਾ ਕੰਮ, ਪਹਿਲਾਂ ਅਸੀਂ ਇਕੱਲੀ ਬਰੀਡਿੰਗ ਦੇ ਤੇ ਕੰਮ ਕਰਦੇ ਸੀਗੇ, ਫਿਰ ਅਸੀਂ ਹੁਣ ਟੀਮ ਵਰਕ ਦੇ ਤੌਰ ਤੇ ਕੰਮ ਕਰਨ ਲੱਗੇ ਹਾਂ।
ਹੂੰ ਹੂੰ ਹਾਂ, ਉਹ ਮੈਂ ਦੇਖਿਆ ਦੂਜਾ ਟਰਾਫੀਆਂ ਟਰੂਫੀਆਂ ਕਾਫੀ ਤੁਹਾਡੇ ਕੋਲ।
ਹਾਂਜੀ ਬਾਈ, ਪੂਰਾ ਚੱਲ ਪਿਆ ਹੁਣ ਤਾਂ ਕੰਮ, ਹਾਲੇ ਇੱਕ ਸਾਲ ਹੋਇਆ ਜੇ ਇਸ ਹਿਸਾਬ ਨਾਲ ਅਸੀਂ ਪੂਰਾ ਹੀ ਖਿੱਚ ਲਿਆ ਕੰਮ, ਜਾਣੀ ਜਿਹੜੇ ਵਧੀਆ ਕਹਿੰਦੇ ਕਹਾਉਂਦੇ ਸੀਗੇ ਪੁਰਾਣੇ ਖੁੰਡ, ਉਹ ਸੈੱਟ ਲਏ ਜਾਣੀ ਦੀ ਸਾਲ ਕੁ ਦੇ ਵਿੱਚ ਹੀ।
ਕਿਆ ਬਾਤ ਆ ਵੀ ਇੰਨਾ ਬਰੀਡ ਵਾਲੇ ਪਾਸੇ ਨੂੰ ਇੰਨਾ ਚਲੇ ਗਏ।
ਹਾਂਜੀ ਹਾਂਜੀ, ਕਿਉਂਕਿ ਅਸੀਂ ਬਈ ਇਹ ਤੇ ਕੰਮ ਕੀਤਾਗਾ, ਇਹ ਬਰੀਡ ਤੇ ਚੰਗੀ ਤਰ੍ਹਾਂ ਪੂਰਾ ਸੋਚ ਸਮਝ ਕੇ ਵੀ ਲਾਈਨ ਤੇ ਕੰਮ ਕੀਤਾਗਾ।
ਹਾਂਜੀ ਹਾਂਜੀ
ਲਾਈਨ ਦੇ ਹਿਸਾਬ ਨਾਲ ਹੀ ਜਾਨਵਰ ਠੀਕ ਰਹਿੰਦਾ। ਜਿਵੇਂ ਇੰਪੋਰਟ ਲਾਈਨ ਦੇ ਨੇ ਤੇ ਕੁਛ ਕੁ ਜਿਹੜੇ ਸਾਡੇ ਕੋਲੇ ਨੇ ਉਹ ਚੈਂਪੀਅਨ ਇੱਕ ਤਾਂ ਬਣਨ ਦੀ ਤਿਆਰੀ 'ਚ ਹੁਣ ਬੌਸ ਸ਼ੋਅ ਕਰਦੇ ਹਾਂ ਅਸੀਂ, ਤੇ ਬਾਕੀ ਚੈਂਪੀਅਨ ਦੇ ਡਾਇਰੈਕਟ ਬੱਚੇ ਨੇ।
ਹੂੰ
ਮਤਲਬ ਅਸੀਂ ਬਲੱਡ ਲਾਈਨ ਤੇ ਕੰਮ ਕਰ ਰਹੇ ਹਾਂ ਜ਼ਿਆਦਾਤਰ, ਉਹੀ ਨਾਰਮਲ ਨਹੀਂ ਰੱਖੇ ਵੀ ਆਪਾਂ ਉਦਾਂ ਹੀ ਸੋਹਣਾ ਲੱਗਿਆ ਰੱਖ ਲਿਆ ਜ਼ਿਆਦਾਤਰ।
ਹੂੰ ਵੀ ਉਹਦੀ ਸਾਰੀ ਕੁਆਲਿਟੀ ਦੀ ਸਮਝ ਆ ਗਈ ਆ ਵੀ ਕਿਹੋ ਜਿਹਾ ਫੇਸ ਚਾਹੀਦਾ, ਕਿਹੋ ਜਿਹੀ ਬਾਡੀ ਲਾਈਨ ਚਾਹੀਦੀ ਆ, ਕਿਹੋ ਜਿਹਾ ਸੁਭਾਅ ਚਾਹੀਦਾ।
ਹਾਂਜੀ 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 ਹਾਂਜੀ। ਅਸਲ ਦੇ ਵਿੱਚ ਪਹਿਲਾਂ ਇਹ ਬਰੀਡ ਦਾ ਨਾਮ ਤਾਂ ਹੈਗਾ ਪਮੇਰੀਅਨ ਹੀ, ਤੇ ਆਪਾਂ ਨੇ ਲੋਕ ਜਿਹਨੂੰ ਪਮੇਰੀਅਨ ਕਹਿੰਦੇ ਆ ਉਹ ਹੁੰਦੇ ਆ ਸਪਿਟਜ, ਜਿਹੜੇ ਵਾਈਟ ਵਾਈਟ ਆਪਾਂ ਜਿਵੇਂ ਪਿਸਤੇ ਕਹਿ
ਹੂੰ ਹੂੰ ਉਹ ਚਿੱਟੇ ਜਿਹੇ ਹੁੰਦੇ
ਹਾਂਜੀ
ਦਿੰਦੇ ਸੀ
ਸੀ ਕੋਈ, ਹਾਂ ਚਿੱਟੇ
ਹਾਂਜੀ
ਜਿਨ੍ਹਾਂ ਨੂੰ। ਹਾਂਜੀ,
ਜਿਹੇ ਹਨਾ ਬਾਈ ਪਹਿਲਾਂ ਚ
ਹਾਂਜੀ ਹਾਂਜੀ, ਉਹ ਸਪਿਟਸ, ਜਰਮਨ ਸਪਿਟਸ
ਉਹ ਸਪਿਟਜ ਹੁੰਦੇ ਆ, ਉਹਨਾਂ ਨੂੰ ਆਪਾਂ ਪਮੇਰੀਅਨ ਕਹਿ ਦਿੰਦੇ ਆ। ਇਹ ਬਰੀਡ ਦਾ ਨਾਂ ਹੈ ਪਮੇਰੀਅਨ। ਇਹਨੂੰ ਚੱਲ ਪਿਆ ਹੁਣ ਜਿਵੇਂ ਜਿਵੇਂ ਸਾਈਜ਼ ਛੋਟਾ ਹੋਈ ਜਾਂਦਾ ਟੋਏ ਪਮ ਕਹਿਣ ਲੱਗ ਗਏ, ਤੇ ਉਸ ਹਿਸਾਬ ਨਾਲ ਬਸ ਥੋੜਾ ਜਿਹਾ ਜਿਹੜਾ ਵੱਡੇ ਸਾਈਜ਼ ਦਾ ਹੁੰਦਾ ਉਹਨੂੰ ਕਲਚਰ ਪਮ ਕਹਿ ਦਿੰਦੇ ਆ।
ਟੋਏ ਪਾਉ। ਠੀਕ। ਅੱਛਾ, ਜਿਹੜਾ ਥੋੜਾ ਜਿਹਾ ਉਦੋਂ ਵੱਡਾ ਆ ਜਾਂਦਾ ਉਹ ਕਲਚਰ ਚ ਆ ਜਾਂਦਾ।
ਹਾਂਜੀ, ਉਹ ਕਲਚਰ ਪਮ ਬਈ ਜਿਹੜਾ ਟੋਏ ਹੁੰਦਾ ਇਹ ਤਾਂ ਕਿਲੋ
ਕਲਚਰ ਪੌਮ ਜੀ,
ਖੜਾ।
1.5 ਕਿਲੋ ਦਾ ਹੀ ਹੈ ਮੰਨ ਕੇ ਚਲੋ, weight ਦੇ ਅਕੋਰਡਿੰਗ ਦੇਖਣਾ ਤਾਂ ਇਹਨੂੰ।
ਹੂੰ
ਤੇ ਜਿਹੜਾ ਕਲਚਰ ਪਮ ਆ ਉਹ 4-5 ਕਿਲੋ weight ਤੱਕ ਚਲਿਆ ਜਾਂਦਾ। ਫਿਰ ਜਿਹੜੇ ਪਮੇਰੀਅਨ ਹੁੰਦੇ ਆ ਸਪਿਟਜ ਜਿਹਨੂੰ ਕਹਿੰਦੇ ਆ, ਉਹ ਵੱਡੇ ਚਲੇ ਜਾਂਦੇ ਆ 7-8 ਕਿਲੋ ਦਾ ਵੀ, 10 ਦੇ ਵੀ ਹੋ ਜਾਂਦੇ ਆ। ਇਹਨਾਂ ਦੀ ਤਾਂ ਹਾਈਟ ਮਤਲਬ ਇਹ ਲਾ ਲਓ 6-7 ਇੰਚ ਹੀ ਹਾਈਟ ਹੁੰਦੀ ਆ ਸਾਰੀ।
ਆ ਵੀ ਇਹ ਤਾਂ ਛੋਟਾ ਹੀ ਆ, ਇਹ ਫਲਾਈਟਾਂ ਫਲੂਟਾਂ 'ਚ ਰੱਖਣ
ਹਾਂਜੀ
ਹਾਂਜੀ ਹਾਂਜੀ, 12 ਇੰਚ ਕੇਸੇ ਸਟੈਂਡਰਡ ਲਾਸਟ ਹਾਈਟ ਹੈ ਜੀ ਪੋਮੇਰੀਅਨ ਦੀ, ਕੇਸੇ ਦੇ ਵਿੱਚ ਜਿਹੜੀ ਸ਼ੋਅ ਹੁੰਦਾ ਉਹਦੇ ਵਿੱਚ ਇਹਦੀ।
ਵਾਲੇ ਆ। ਹੂੰ
ਹਾਂਜੀ।
ਹੂੰ
ਤੇ ਹੁਣ ਮੋਸਟਲੀ ਲੋਕਾਂ ਨੇ ਕੀ ਕੀਤਾ, ਵੱਡੀ ਬਰੀਡ ਤੋਂ ਥੋੜਾ ਜਿਹਾ ਪਾਸਾ ਵੱਟ ਲਿਆ। ਹੁਣ ਇਹ ਇੱਕ ਤਾਂ ਮਤਲਬ ਛੋਟੀ ਬਰੀਡ ਆ, ਹਾਂ, ਇਹਨੂੰ ਇਹਦੀ ਕੇਅਰ ਘੱਟ ਆ ਉਸ ਹਿਸਾਬ ਨਾਲ ਦੇਖਿਆ ਜਾਵੇ ਵੱਡੇ ਦੇ ਹਿਸਾਬ ਨਾਲ।
ਕਮਰਿਆਂ ਕੁਮਰਿਆਂ ਵਾਲੇ ਆ।
ਇਹਨੂੰ ਇੱਕ ਕਮਰੇ 'ਚ ਰਹਿ ਕੇ ਵੀ ਇਹ ਪੂਰੇ ਖੁਸ਼ ਆ। ਜਿਵੇਂ ਆਪਾਂ ਦੂਜੇ ਵੱਡੇ ਡੌਗ ਨੂੰ ਆਪਾਂ ਰੱਖਣਾ, ਉਹਨੂੰ ਖੁੱਲਾ ਵਿਹੜਾ ਚਾਹੀਦਾ, ਤੇ ਇਹ ਇੱਕ ਰੂਮ 'ਚ ਵੀ ਵਧੀਆ ਪੂਰਾ ਐ ਸੈਟੀਸਫਾਈ ਹੋ ਕੇ ਰਹਿ ਸਕਦਾ ਵੀ ਇਹਨੂੰ ਇਹ ਥੋੜੀ।
ਹੂੰ
ਤਾਂ ਕਰਕੇ ਸ਼ਹਿਰਾਂ ਵਾਲੇ ਵੀ ਜ਼ਿਆਦਾ ਲੈਂਦੇ, ਹੁਣ ਤਾਂ ਪਿੰਡਾਂ ਵਿੱਚ ਵੀ ਆਮ ਬਾਈ ਇਹਨਾਂ ਦਾ ਕੰਮ ਫੁੱਲ ਹੀ ਚੱਲ ਪਿਆ।
ਇਹ ਯਾਰ ਉੱਥੇ ਜ਼ਿਆਦਾ ਕਾਮਯਾਬ ਆ, ਜਿਵੇਂ ਕੋਈ ਬੰਦਾ ਸ਼ਹਿਰੀ ਬੰਦਾ ਫਲੈਟ 'ਚ ਰਹਿੰਦਾ, ਤਾਂ ਵਾਲੀ ਮੰਜ਼ਿਲ 'ਤੇ ਰਹਿੰਦਾ ਜਾਂ ਹੋਰ ਆ, ਪਰ ਉਹ ਡਿਪਰੈਸਡ ਹੈ, ਉਹਦੀ ਮਾਂ ਘਰੇ ਇਕੱਲੀ ਰਹਿ ਜਾਂਦੀ ਹੈ ਜਾਂ ਪਿਓ ਇਕੱਲਾ ਘਰੇ ਰਹਿ ਜਾਂਦਾ, ਜਾਂ ਮਤਲਬ ਉਹ ਡਿਪਰੈਸ਼ਨ ਤੋਂ ਬਚਣ ਲਈ।
ਹਾਂਜੀ ਹਾਂਜੀ ਬਿਲਕੁਲ। ਇਹ ਕੇਸ ਬਈ ਬਹੁਤ ਆਉਂਦੇ ਨੇ। ਇਹ ਪਿੱਛੇ ਜੀ ਮੇਰੇ ਕੋਲੇ ਹਾਲੇ 10 ਕੁ ਦਿਨ ਦੀ ਗੱਲ ਆ, ਉਹਨਾਂ ਨੇ ਸਪੈਸ਼ਲੀ ਬੱਚਾ ਇਹ ਕੰਮ ਲਈ ਲਿਆ। ਉਹਨਾਂ ਦੇ ਮੇਰੇ ਮੁੰਡੇ ਦਾ ਜਿਹੜੇ ਦਾ ਫੋਨ ਆਇਆ, ਉਹਦੇ ਫਾਦਰ ਦੀ ਡੈਥ ਹੋਈ ਸੀ ਹੁਣ 15 ਕੁ ਦਿਨ ਹੋਇਆ ਪਹਿਲਾਂ ਹੀ, ਉਹ ਕਹਿੰਦਾ ਵੀ ਮੇਰੇ ਮੰਮੀ ਆ ਜਿਹੜੇ ਉਹ ਡਿਪਰੈਸ਼ਨ ਚਲੇ ਗਏ, ਵੀ ਮੈਂ ਕੰਮ ਤੇ ਜਾਣਾ, ਵੀ ਉਹਨਾਂ ਦੇ ਕੋਲੇ ਨਹੀਂ ਰਹਿ ਸਕਦਾ, ਵੀ ਮੈਂ ਇੱਕ ਡੌਗ ਨਹੀਂ ਲੈਣਾ, ਵੀ ਮੈਂ ਇੱਕ ਪਰਿਵਾਰਕ ਮੈਂਬਰ ਸਮਝ ਕੇ ਲੈਣਾ ਹੈਗਾ।
ਹੂੰ
ਤੇ ਉਹ ਹੁਣ ਜਗ੍ਹਾ ਉਹਨਾਂ ਦੇ ਥੋੜੀ ਸੀ, ਵੱਡਾ ਡੌਗ ਉਹ ਰੱਖ ਨਹੀਂ ਸਕਦਾ, ਤੇ ਫਿਰ ਉਹਨਾਂ ਨੂੰ ਹੁਣ ਮੈਂ ਛੋਟਾ ਬੱਚਾ ਦਿੱਤਾ ਹੈਗਾ। ਤੇ ਉਹਦਾ ਮੈਨੂੰ 3 ਦਿਨ ਬਾਅਦ ਹੀ ਬੈਕ ਰਿਪਲਾਈ ਆਇਆ ਬਈ 3 ਦਿਨਾਂ 'ਚ ਹੀ ਤੁਸੀਂ ਇਹ ਲਾ ਲਓ ਹਿਸਾਬ ਵੀ ਉਹਦੀ ਮੰਮੀ ਦਾ ਵੀ ਡਿਪਰੈਸ਼ਨ ਦੂਰ ਹੋ ਗਿਆ, ਬਾਹਲਾ ਲੰਬਾ ਨਹੀਂ, ਤੇ ਉਹ ਆਪ ਵੀ ਘਰੇ ਪੂਰਾ ਖੁਸ਼ ਮਾਹੌਲ ਨਾਲ ਰਹਿ, ਡੌਗ ਵੀ ਇੱਕ ਇੱਕ ਬੰਦੇ ਦੀ ਤਰ੍ਹਾਂ ਰਹਿ ਰਿਹਾ, ਬੈੱਡ ਤੇ ਬੈਠਾ ਟੀਵੀ ਦੇਖ ਰਿਹਾ ਹੈਗਾ।
ਹੂੰ
ਇਹ ਜਾਣੀ ਦੀ ਡਿਪਰੈਸ਼ਨ ਨੂੰ ਤਾਂ ਦੂਰ ਕਰਦੀ ਆ 100% ਹੀ ਇਹ।
ਹਾਂ, ਇਹ ਬੰਦੇ ਦਾ ਜਿਹੜਾ ਆਪਾਂ ਕਹਿ ਸਕਦੇ ਹਾਂ।
ਹਾਂਜੀ, ਇਹ ਨਸਲ ਵੀ ਬਹੁਤ ਬਾਈ ਪਿਆਰੀ ਆ, ਬਹੁਤ ਛੋਟਾ ਜਿਹਾ ਡੌਗ ਕਰਕੇ ਪਿਆਰ ਵੱਧ ਲੈਂਦੇ ਨੇ, ਜਿਵੇਂ ਆਪਾਂ ਕਹਿ ਦਈਏ ਜਵਾਕ ਵੱਡੇ ਨਾਲੋਂ ਵੱਧ ਪਿਆਰ ਲੈਂਦਾ, ਉਵੇਂ ਹੀ ਇਹ ਬਰੀਡ ਆ।
ਹੂੰ ਹੂੰ ਛੋਟਾ ਇਹਨੇ ਤਾਂ ਮਾੜੀ ਮਾੜੀ ਗੱਲ ਦੀ ਸ਼ਿਕਾਇਤ ਵੀ ਲਾਉਣੀ ਆ, ਥੋੜੇ ਥੋੜੇ ਚਿਰ ਬਾਅਦ ਪਾਣੀ, ਤੇ ਇਹ ਤੇ ਛੋਟਾ ਜਿਹਾ ਢਿੱਡ ਆ,
ਹਾਂਜੀ ਹਾਂਜੀ
ਖਾਣਾ ਪੀਣਾ
ਹਾਂਜੀ
ਤੇ ਥੋੜੇ ਥੋੜੇ ਟਾਈਮ ਬਾਅਦ ਹੀ
ਥੋੜਾ
ਹਾਂਜੀ।
ਇਹਨੇ ਹਨਾ ਬਾਈ ਮੰਗਣਾ।
ਬਾਕੀ ਜਿਵੇਂ ਹੁਣ ਜਿਹੜੇ ਆਪਾਂ ਸ਼ੋਅ ਲਈ ਰੈਡੀ ਕਰਨਾ, ਉਹ ਬਿਲਕੁਲ ਇਹਨਾਂ ਨਾਲੋਂ ਡਿਫਰੈਂਟ ਆ।
ਡਿਫਰੈਂਟ,
ਹੂੰ
ਉਹਦੇ ਤੇ ਤਿਆਰੀ ਇੰਨੀ ਕੁ ਜ਼ਿਆਦਾ ਕਰਨੀ ਪੈਂਦੀ ਹੈ। ਸਾਡੇ ਦੋਨਾਂ ਚੋਂ ਤਿਆਰੀ ਇਕੱਲਾ ਇਹ ਕਾਲਾ ਕਰਦਾ ਗਾ, ਜਿਵੇਂ ਆਪਾਂ ਉਹਨੂੰ ਵਾਕ ਲਾ ਲਓ, ਉਹਨੂੰ ਟ੍ਰੇਨਿੰਗ ਦੇਣੀ, ਜਿਹੜਾ ਕਹਿਣ ਦਾ ਭਾਵ ਆ ਵੀ ਸਵੇਰ ਤੋਂ ਸ਼ਾਮ ਤੱਕ ਵੀ ਐਂ ਸਾਰਾ ਟਾਈਮ ਹੀ ਉੱਧਰ ਲੰਘ ਜਾਂਦਾ ਉਹਨੂੰ ਸਿਖਾਉਣ ਤੇ।
ਹੂੰ
ਜਿਹੜੀ ਸ਼ੋਅ ਦੀ ਟ੍ਰੇਨਿੰਗ ਆ ਉਹ ਆਮ ਘਰੇ ਰੱਖਣ ਨਾਲੋਂ ਬਿਲਕੁਲ ਡਿਫਰੈਂਟ ਸਾਈਡ
ਬਹੁਤ ਡਿਫਰੈਂਟ।
ਉਹ ਯਾਰ ਮੈਂ ਤੁਹਾਨੂੰ ਦੱਸਦਾ ਗੱਲ, ਠੀਕ ਆ, ਅਸੀਂ ਕੰਮ ਕਰਨ ਜਾਂਦੇ ਆ ਹਰੇਕ ਥਾਂ, ਡੌਗਸ ਕੈਨਲ ਦਾ ਵੀ ਮੇਰੇ ਕੋਲ ਕਾਫੀ ਐਕਸਪੀਰੀਅੰਸ ਹੋ ਗਿਆ ਫਿਲਮਾਉਣ ਦਾ।
ਪਾਸਾ ਆ ਗਿਆ ਉਹਦਾ। ਹਾਂਜੀ
ਪ੍ਰੀਤ ਮੈਨੂੰ ਦੱਸਦਾ, ਮੈਨੂੰ ਕਹਿੰਦਾ ਉਹ ਬੱਚੇ ਹੀ ਕਹਿੰਦਾ ਕਮਾਲ ਖੜਦੇ ਸੀ, ਕਹਿੰਦਾ ਮਿੰਟ ਮਿੰਟ।
ਹਾਂਜੀ, ਉਹ ਬਈ ਉਹੀ ਬਲੱਡ ਲਾਈਨ ਦਾ ਹੀ ਹੈ ਨਾ।
ਹੂੰ
ਹੁਣ ਇੱਕ ਨਾਰਮਲ ਡੌਗ ਨੇ ਤੁਰਨਾ, ਇੱਕ ਬਈ ਬਲੱਡ ਨੇ ਤੁਰਨਾ ਸਿੱਧਾ, ਜਿਵੇਂ ਆਪਾਂ ਕਹਿ ਦਈਏ ਜੀਨਸ ਤਾਂ ਉਹੀ ਆ, ਉਹ ਬਲੱਡ ਲਾਈਨ ਦੀ ਫਰਕ ਹੁੰਦਾ। ਹੁਣ ਨਾਰਮਲ ਜਿਹੜੇ ਆਮ ਹੀ ਸਾਡੇ ਕੋਲੇ ਕੁਐਸਚਨ ਆਉਂਦੇ ਵੀ ਤੁਸੀਂ ਥੋੜੇ ਜਿਹੇ ਮਹਿੰਗੇ ਆ ਡੌਗ, ਜਦੋਂ ਅਗਲੇ ਨੂੰ ਰੇਟ ਦੱਸੀਦਾ ਅਗਲਾ ਫੋਨ ਕੱਟ ਜਾਂਦਾ, ਕਿਉਂਕਿ ਉਹਨੇ ਪੁੱਛਣਾ ਬਾਈ ਜੀ ਟੋਏ ਪਾਉਣ ਦਾ ਕੀ ਪ੍ਰਾਈਜ਼ ਆ।
ਹੂੰ
ਅਸੀਂ ਉਹਨਾਂ ਨੂੰ ਦੱਸ ਦੇਣਾ ਵੀ ਆਪਣੇ ਕੋਲੇ ਐਂ ਕਰਕੇ 20-25 ਹਜ਼ਾਰ ਤੋਂ ਸਟਾਰਟਿੰਗ ਆ। ਫਿਰ ਉਹਨੇ ਕਿਤੇ ਨਾਰਮਲ ਬੰਦੇ ਨੂੰ ਕਿਸੇ ਨੂੰ ਹੋਰ ਜਿਹੜੇ ਬ੍ਰੋਕਰ ਟਾਈਪ ਆ ਉਹਨਾਂ ਨੂੰ ਫੋਨ ਕਰ ਲਿਆ, ਉਹਨੇ ਕਹਿ ਦੇਣਾ ਵੀ ਮੈਂ ਟੋਏ ਪੰਪ ਤੁਹਾਨੂੰ ਦੇ ਦਿੰਦਾ ਜੀ 10,000 ਦਾ।
ਹੂੰ
ਤੇ ਉਹ ਅਗਲੇ ਨੇ ਤਾਂ ਹੁਣ ਸਿੰਪਲ ਜੀ ਗੱਲ ਆ, ਉਹਨੇ ਤਾਂ ਸਸਤੇ ਵਾਲੇ ਪਾਸੇ ਜਾਣਾ ਹੈਗਾ। ਫਿਰ ਉਸ ਤੋਂ ਬਾਅਦ ਫਿਰ ਉਹਦਾ 6 ਮਹੀਨੇ ਬਾਅਦ ਫੋਨ ਦੁਬਾਰੇ ਆਉਣ ਲੱਗਦਾ ਹੁੰਦਾ, ਬਾਈ ਜੀ ਇਹਦੇ ਵਾਲ ਨਹੀਂ ਆ ਰਹੇ, ਤੁਹਾਡੇ ਕੁੱਤਿਆਂ ਵਾਂਗੂ ਵਾਲ ਕਿਵੇਂ ਆਉਣਗੇ, ਇਹ ਮੋਟਾ ਨਹੀਂ ਹੁੰਦਾ।
ਹੂੰ
ਫਿਰ ਸਮਝਾਈਦਾ ਭਾਈ ਇਹ ਕੁਆਲਿਟੀ ਕਰਕੇ ਇਦਾਂ ਦੀ ਲੁੱਕ ਹੈ ਇਹਦੀ, ਇਹ ਹੈ ਹੀ ਇਹ ਟਾਈਪ ਨੇ। ਹੁਣ ਸਸਤੇ ਦੇ ਮਹਿੰਗੇ ਦਾ ਚੱਕਰ।
ਇਹਨੂੰ ਕਹਿੰਦਾ 15,000 ਰੁਪਈਏ ਤੇ ਕਿੱਲਾ ਠੇਕੇ ਤੇ ਲਵੇਂਗਾ ਤੇ 60,000 ਤੇ ਲਵੇਂਗਾ, ਹੁਣ
ਹਾਂਜੀ ਹਾਂ,
ਫਰਕ ਤਾਂ
ਫਿਰ ਦਾਣਿਆਂ
ਫਰਕ ਤਾਂ ਪਊਗਾ ਜੀ।
ਉਹਦਾ ਫਰਕ ਹਾਂਜੀ ਬਹੁਤ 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 ਫਰਕ
ਵਾਲੀ ਢੇਰੀ ਦਾ ਤਾਂ ਫਰਕ ਪਊਗਾ।
ਫਰਕ ਤਾਂ ਹੈ ਭਾਜੀ,
ਪੈਂਦਾ ਜੀ।
ਹੈਂ
ਉਹ ਸਹੀ ਹੈ।
ਕੁਆਲਿਟੀ ਦਾ ਹੀ, ਕੁਆਲਿਟੀ
ਹਾਂ
6 ਮਹੀਨੇ ਬਾਅਦ ਕਾਲ ਕਰਦਾ ਅਗਲਾ ਕਿ ਭਾਜੀ ਇਹਨੂੰ ਕੀ ਸਪਲੀਮੈਂਟ
ਚੱਲਣੀ ਹੈ।
ਜਿਵੇਂ ਆਪਣੇ ਕੋਲੇ ਕੇਸ ਵੀਰ ਜੇ ਜਦੋਂ ਫਿਰ DMC ਲੈ ਕੇ ਜਾਂਦੇ, ਪਹਿਲਾਂ ਪਿੰਡ ਪੁੰਡੇ ਜੀ ਤੁਰੇ ਫਿਰਦੇ ਆ ਡਾਕਟਰਾਂ ਕੋਲੇ, ਉਹੀ ਹਿਸਾਬ ਕਿਤਾਬ ਇਹਦਾ।
ਕੀ ਪਾਈ?
ਪਹਿਲਾਂ ਮੋਸਟਲੀ ਸਾਡੇ ਕੋਲੇ ਹੁਣ ਵੀਡੀਓ ਦੇਖ ਕੇ ਉਹੀ ਬੰਦੇ ਆਉਂਦੇ ਨੇ ਜਿਨ੍ਹਾਂ ਨੇ 2-2 3-3 ਵਾਰੀ ਪਹਿਲਾਂ ਲੈ ਚੁੱਕੇ ਆ, ਕਿਉਂਕਿ ਅਸੀਂ ਸਾਡੀ ਇੱਕ ਹੀ ਮੇਨ, ਅਸੀਂ ਤਿੰਨਾਂ ਨੇ ਇਹੀ ਗੱਲ ਰੱਖੀ ਵੀ ਅਗਲੇ ਨੂੰ ਜਿਹੜੀ ਚੀਜ਼ ਦੇਣੀ ਆ ਉਹਨੂੰ ਸੱਚ ਦੱਸ ਕੇ ਲੈਣੀ ਦੇਣੀ ਆ, ਅਗਲਾ ਲੈਂਦਾ ਲੈ ਲੇ, ਜੇ ਨਹੀਂ ਲੈਣੀ ਉਹਦੇ ਭਾਈ ਨਹੀਂ ਸੈੱਟ ਆਉਂਦਾ, ਬਜਟ ਨਹੀਂ ਆਉਂਦਾ, ਕੁਛ ਨਹੀਂ ਆਉਂਦਾ ਤਾਂ ਕੋਈ ਚੱਕਰ ਨਹੀਂ,
ਹਾਂ, ਪਹਿਲਾਂ ਲਏ ਆ।
ਹੂੰ
ਆਪਾਂ ਅਗਲੇ ਨੂੰ ਸੱਚ ਦੱਸਣਾ ਵੀ ਇਹ 20 ਵਾਲਾ ਬੱਚਾ, ਇਹ 50 ਵਾਲਾ ਬੱਚਾ।
ਹੂੰ
ਬਾਕੀ ਮੇਨ ਆਪਣਾ ਹੈਗਾ ਸਟੱਡ, ਆਪਣੇ ਕੋਲੇ 14-15 ਸਟੱਡ ਹੋ ਗਏ ਹੁਣ, ਅੱਜ ਦੇ ਟਾਈਮ 'ਚ ਮੈਨੂੰ ਲੱਗਦਾ ਵੀ ਮੇਰੇ ਹਿਸਾਬ ਨਾਲ, ਵੈਸੇ ਤਾਂ ਆਪਦੇ ਕੰਮ ਨੂੰ ਹਰੇਕ ਹੀ ਸਲਾਹੁੰਦਾ ਹੁੰਦਾ, ਪਰ ਇੰਨੇ ਸਟੱਡ ਕਿਸੇ ਇਕੱਠੇ ਕਿਸੇ ਪੌਮ ਵਾਲੇ ਕੋਲੇ ਹੈ ਨਹੀਂਗੇ।
ਇਹ 20 ਵਾਲਾ ਬਣੂ।
ਚੰਗੇ ਨੇ।
ਚੰਗੇ ਮਤਲਬ ਸਾਰੇ ਅੱਡ ਅੱਡ ਲਾਈਨਾਂ ਦੇ ਵੀ ਕੋਈ ਐ ਇੱਕੋ ਜਿਹੇ ਨਹੀਂ ਤੁਹਾਨੂੰ ਮਿਲਣਗੇ ਵੀ ਆਹ ਦੋ ਇੱਕੋ ਜਿਹੇ ਨੇ। ਕੁੱਲ ਮਿਲਾ ਕੇ ਹੁਣ ਸਾਡੇ ਦੋ ਬੱਚੇ ਰੈਡੀ ਨੇ, ਉਹ ਵੀ ਬਸ ਸਟੱਡ ਸਰਵਿਸ ਲਈ ਰੈਡੀ ਆ। ਉਹਦੇ ਨਾਲ ਆਪਣੇ ਕੋਲੇ 15 ਸਟੱਡ ਨੇ ਟੋਟਲ।
15।
ਵੀ ਸਟੱਡ ਸਰਵਿਸ ਅਸੀਂ ਦਿੰਨੇ ਆ, ਉਹ ਅਸੀਂ ਫੀਸ ਤੇ ਹੀ ਦਿੰਨੇ ਆ, ਮਤਲਬ ਪੱਪ ਡੀਲ ਵੀ ਕਰ ਲਈਦੀ ਹੈ ਕਈ ਵਾਰੀ, ਜਿਵੇਂ ਕੋਈ ਯਾਰ ਦੋਸਤ ਹੁੰਦਾ ਜੀ, ਜਾਣਕਾਰ ਆਪਣੇ
ਠੀਕ ਆ, ਆਪਾਂ ਨੂੰ ਪਤਾ ਲੱਗ ਜਾਵੇ
ਹਾਂਜੀ
ਜ਼ਿਆਦਾ ਜਾਣਕਾਰ ਆ ਬੰਦਾ ਕੋਈ, ਜਾਂ ਫੀਮੇਲ ਜ਼ਿਆਦਾ ਵਧੀਆ ਹੈਗੀ, ਉਹਦੇ ਨਾਲ ਵੀ ਕਰ ਲਈਦੀ ਹੈ, ਕੋਈ ਦਿੱਕਤ ਨਹੀਂ।
ਜਾਂ ਅਸੀਂ ਸੇਲ ਕੀਤੀਆਂ ਹੋਈਆਂ ਫੀਮੇਲਾਂ ਚ ਆਪਾਂ ਡੀਲ ਜ਼ਿਆਦਾ ਕਰ ਲੈਂਦੇ ਜਿਹੜੀਆਂ ਸਾਡੀਆਂ ਸੇਲ ਕੀਤੀਆਂ।
ਹਾਂਜੀ, ਜਿਵੇਂ ਜਿਹੜੇ ਸਾਡੇ ਕੋਲੋਂ ਬੱਚੇ ਗਏ,
ਜਿਹੜੇ ਭਰੋਸੇ 'ਚ ਆ।
ਹਾਂਜੀ, ਜਿਹੜੀ ਸਾਡੀਆਂ ਸੇਲ ਕੀਤੀਆਂ ਜੀ।
ਹਾਂਜੀ
ਕਿਉਂਕਿ ਉਹਨਾਂ ਦਾ ਐ ਹੁੰਦਾ ਨਾ ਬਈ ਆਪਾਂ ਨੂੰ ਉਹ ਬੱਚੇ ਦੀ ਗਾਰੰਟੀ ਲੈਣੀ ਸੌਖੀ ਹੁੰਦੀ ਆ, ਕਿਉਂਕਿ ਸਾਡੇ ਕੋਲੋਂ ਫੀਮੇਲ ਗਈ ਆ, ਅਸੀਂ ਅਗਲੇ ਨੂੰ ਕਿਸੇ ਨੂੰ ਸੇਲ ਕਰਨਾ ਕਹਿ ਸਕਦੇ ਆ ਵੀ ਆਹ ਟਾਈਪ ਹੀ ਬਣੂਗਾ।
ਹੂੰ
ਜਿਹੜਾ ਹੁਣ ਇੱਕ ਬਾਹਰੋਂ ਆਇਆ ਹੋਇਆ ਬੱਚਾ ਬਈ, ਉਹਨੇ ਇਹਨਾਂ ਦਾ ਇਹ ਨਹੀਂ ਹੁੰਦਾ ਹੈਗਾ ਵੀ ਆਪਦੇ ਮਾਂ ਪਿਓ ਵਰਗੇ ਹੀ ਬੱਚੇ ਬਣਨੇ ਆ।
ਹੂੰ
ਕਈ ਵਾਰ ਇਦਾਂ ਹੁੰਦਾ ਵੀ ਇਹ ਤਿੰਨ ਤਿੰਨ ਪੀੜ੍ਹੀਆਂ ਪਿੱਛੇ ਚਲੇ ਜਾਂਦੇ ਨੇ।
ਪਿੱਛੇ ਚਲੇ ਜਾਂਦੇ। ਤਾਂ ਘੱਟ ਤੋਂ ਘੱਟ ਜਿਹੜਾ ਮਤਲਬ ਤੁਹਾਡੇ ਕੋਲ ਸਟੱਡ ਆ ਜਾਂ ਫੀਮੇਲ ਆ, ਉਹ ਤਿੰਨ ਪੀੜ੍ਹੀਆਂ ਤੱਕ ਤਾਂ ਪਿੱਛੇ ਸਾਫ਼ ਹੋਵੇ,
ਹਾਂਜੀ ਹਾਂਜੀ
ਸਾਫ਼ ਹੋਵੇ, ਹਾਂਜੀ, ਤਿੰਨ
ਹਾਂਜੀ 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 ਹਾਂਜੀ
ਹਾਂਜੀ, ਜਿਹੜੇ ਹੁਣ ਸਾਡੇ ਕੋਲੇ ਉਹਨਾਂ ਦਾ,
ਪੀੜ੍ਹੀਆਂ, ਤਿੰਨ ਪੀੜ੍ਹੀਆਂ।
ਫੇਰ ਉਹ ਗਾਂਹ ਜਾ ਕੇ ਵਧੀਆ ਬੱਚਾ ਦੇ ਦੂ,
ਹਾਂਜੀ ਹਾਂਜੀ ਹਾਂਜੀ,
ਹਾਂਜੀ
ਹਨਾ?
ਸਾਡੇ ਕੋਲੇ ਤਾਂ ਜਿਵੇਂ ਹੁਣ ਜਿਹੜੇ ਸਟੱਡ ਨੇ ਉਹਨਾਂ ਦਾ ਤਾਂ ਭਾਜੀ ਤੁਸੀਂ ਇਹ ਮੰਨ ਲਓ ਵੀ 10-10 ਪੀੜ੍ਹੀਆਂ ਦਾ ਰਿਕਾਰਡ ਸਾਡੇ ਕੋਲੇ ਹੈਗਾ ਹੈਗਾ। ਜਿਵੇਂ ਇੰਪੋਰਟ ਹੋਏ ਵੇ ਨੇ ਗਾਂ, ਉਹਨਾਂ ਦਾ ਉੱਥੇ ਕੀ ਚੱਲ ਰਿਹਾ ਹੈਗਾ ਪਿੱਛੇ, ਦਾਦਾ ਨਾਨੇ ਨਾਨੀਆਂ ਦਾ A to Z detail ਹੁੰਦੀ ਹੈ ਸਾਡੇ ਕੋਲੇ।
ਹੂੰ
ਪੈਡੀਗਰੀ ਜਿਹੜੀ ਹੈ ਜੀ।
ਹੂੰ
ਹਾਂਜੀ,
ਹਾਂਜੀ।
ਇਹ ਢਿੱਲੇ ਢੁੱਲੇ ਕਿੰਨੇ ਕੁ ਹੋ ਜਾਂਦੇ ਆ ਬਾਈ?
ਨਹੀਂ, ਢਿੱਲੇ ਨਹੀਂ ਹੁੰਦੇ ਜੀ ਕੋਈ,
ਹਾਂ।
ਜਮਾ ਹੀ ਨਹੀਂ ਬਈ ਢਿੱਲੇ, ਜੇ ਆਪਣੀ ਕੇਅਰ ਆ ਨਾ ਫਿਰ ਤਾਂ ਜਮਾ ਹੀ ਨਹੀਂ ਹੁੰਦੇ ਹੈਗੇ ਆਮ ਦੂਜੇ ਕੁੱਤਿਆਂ ਦੇ ਮੁਕਾਬਲੇ।
ਜਮਾ ਹੀ ਨਹੀਂ।
ਹੂੰ ਅੱਛਾ, ਹੁੰਦਾ ਨਹੀਂ ਇੰਨਾ,
ਨਹੀਂ ਜੀ,
ਕੇਅਰ ਤੇ ਡਿਪੈਂਡ ਕਰਦਾ ਬਈ ਆਪਣੇ
ਕੇਅਰ ਤੇ
ਦੇਖਣ
ਤੇ।
ਡਿਪੈਂਡ ਆ।
ਨੂੰ ਬੜਾ ਨਾਜ਼ੁਕ
ਹਾਂਜੀ
ਨਹੀਂ ਨਹੀਂ, ਹਾਰਡ ਬਹੁਤ ਆ ਬਰੀਡ, ਉਵੇਂ ਉਵੇਂ ਢਿੱਲੇ ਨਹੀਂ ਹੁੰਦੇ ਛੇਤੀ ਭਾਜੀ।
ਜਿਹਾ ਲੱਗਦਾ। ਹਾਂ,
ਹਾਂ, ਬਾਕੀ ਕੇਅਰ ਦੇ ਉੱਤੇ ਆ, ਜਿੱਦਾਂ ਭਾਜੀ ਨੇ ਕਿਹਾ।
ਐਕਟਿਵ ਕਿੰਨਾ ਕਾ ਸਾਰੀ ਦਿਹਾੜੀ ਦੇ ਵਿੱਚ ਕਿੰਨਾ ਚਿਰ ਐਕਟਿਵ ਰਹਿੰਦਾ ਜਾਂ ਸੁਸਤ
ਐਕਟਿਵ ਤਾਂ
ਬਈ ਐਕਟਿਵ ਹੀ ਹੈ
ਜਾਨਵਰ?
ਐਕਟਿਵ ਹੀ ਹੈ ਜੀ।
ਇਹ, ਸੁਸਤ ਹੁੰਦਾ ਹੀ ਨਹੀਂ ਭਾਜੀ। ਸੁਸਤ ਇਹਨੇ ਉਦੋਂ ਹੋਣਾ ਜਦੋਂ ਇਹ ਬਿਮਾਰ ਹੋਊਗਾ, ਉਦੋਂ ਸਾਨੂੰ ਦੇਖ ਕੇ ਪਤਾ ਲੱਗ ਜੂ।
ਨਹੀਂ ਹੁੰਦਾ ਜੀ,
ਨਹੀਂ ਤਾਂ ਹੁਣ ਇੱਥੇ ਆਪਾਂ ਛੱਡ ਦਿੰਨੇ ਆ ਵੀ ਅੱਧਾ ਘੰਟਾ ਛੱਡ ਦਾਂਗੇ, ਅੱਧਾ ਘੰਟਾ ਇਹਨੇ ਬੈਠਣਾ ਨਹੀਂ, ਭੱਜੇ ਹੀ ਫਿਰਨਾ।
ਉਹ ਫੇਰ ਤਾਂ ਠੀਕ ਆ, ਮਾੜਾ ਮੋਟਾ ਐਕਟਿਵ ਤਾਂ ਹੋਏ ਨਾ ਜਾਨਵਰ, ਹਨਾ?
ਹਾਂਜੀ, ਇਹ ਪੂਰਾ ਫੁੱਲ
ਐਕਟਿਵ ਹੀ ਰਹਿੰਦੇ ਆ ਜੀ।
ਫੁੱਲ ਐਕਟਿਵ ਆ ਭਾਜੀ।
ਜੀ ਲਵਾ ਕੇ ਰੱਖਦੇ ਨਾ ਤਾਂ ਹੀ ਕਰਨਾ ਇਹਦਾ ਬਈ ਵੱਧ ਚੱਲਣ ਦਾ ਵੀ ਇਹ ਬੰਦੇ ਦੇ ਜਿਹਦੀ ਫੈਮਿਲੀ 'ਚ ਜਾ ਵੜਿਆ ਉਹਨਾਂ ਨੂੰ ਇਹ ਬੈਠਣ ਨਹੀਂ ਦਊਗਾ ਚੁੱਪ ਕਰਕੇ। ਉਹਨਾਂ ਨੇ ਬੋਲੀ ਜਾਣਾ ਵੀ ਤੂੰ ਆਹ ਚੱਕ ਲਿਆ, ਉਹ ਲੈ ਗਿਆ, ਆਹ ਲੈ ਗਿਆ, ਇਹਨੇ ਐ ਮੂਰ ਦੀ ਭੱਜੇ ਹੀ ਫਿਰਨਾ, ਟਿਕ ਕੇ ਨਹੀਂ ਬੈਠੂਗਾ ਜਮੇ।
ਉਹਨੇ ਉਹ ਜਦੋਂ ਬੰਦਾ ਡਿਪਰੈਸ਼ਨ ਚ ਹੋ ਜਾਂਦਾ, ਜਦੋਂ ਬੰਦਾ 40 ਸਾਲ 30 ਸਾਲ ਗਾਹਾਂ ਦੀ ਗੱਲ ਸੋਚੀ ਜਾਂਦਾ ਬੈਠਾ, ਐਂ ਕੀ ਬਣੂਗਾ ਯਾਰ, ਉਹ ਕੀ ਹੋਊਗਾ, ਫਲਾਣੇ ਦਾ ਕੀ ਹੋਊ, ਉਹ ਕਿੱਥੇ ਧਿਆਨ ਹੀ ਨਹੀਂ ਜਾਣ ਦਿੰਦਾ।
ਹਾਂਜੀ, ਜਦੋਂ ਬੰਦਾ ਚੁੱਪ ਹੁੰਦਾ।
ਉਹ ਕਹਿੰਦਾ ਯਾਰ ਉੱਧਰ ਨਾ
ਹਾਂਜੀ, ਜਾਂਦਾ ਹੀ ਨਹੀਂ
ਨਹੀਂ ਨਹੀਂ, ਜਾਣ ਹੀ
ਉੱਤਰ ਜੇ, ਉੱਧਰ ਨਾ,
ਜੀ ਧਿਆਨ।
ਹਾਂਜੀ,
ਨਹੀਂ ਦਿੰਦਾ ਬਾਈ ਕਿਤੇ, ਨਹੀਂ ਜਾਣ ਦਿੰਦਾ।
ਹਨਾ, ਧਿਆਨ ਨਹੀਂ ਜਾਣ ਦਿੰਦਾ ਇਹ।
ਜੀ ਨਹੀਂ ਲੱਗਦਾ ਜੀ ਇੰਨਾ ਬਿਨਾਂ।
ਹੂੰ
ਸਾਡੇ ਹੁਣ ਭਾਜੀ ਉਹਨਾਂ ਨੂੰ ਬਾਹਰ ਜਾਣ ਦੀਆਂ ਆਪਸ਼ਨਾਂ ਦੋਨਾਂ ਨੂੰ, ਜਾਂਦੇ ਨਹੀਂ ਇਸੇ ਗੱਲੋਂ।
ਹੂੰ
ਕਿਉਂਕਿ ਮੈਂ ਇੱਧਰ ਵੀ ਬਈ ਗਵਰਨਮੈਂਟ ਟੀਚਰ ਆ, ਜੌਬ ਤੇ ਆ ਮੈਂ, ਤਾਂ ਪਹਿਲਾਂ ਤੋਂ ਸ਼ੌਂਕ ਸ਼ੁਰੂ ਤੋਂ ਚੱਲੀ ਆਉਂਦਾ, ਡੈਡੀ ਹੁਣੀ ਵੀ ਰੱਖਦੇ ਸੀ।
ਹੂੰ
ਫਿਰ ਨਿੱਕਾ ਜਿਹਾ ਸੀ ਮੈਂ, ਇੱਕ ਇੱਕ ਕਰਕੇ ਰੱਖਣ ਲੱਗਿਆ, ਫਿਰ ਹੌਲੀ ਹੌਲੀ
ਹੂੰ
ਵੱਧ ਗਿਆ
ਇਹਨੂੰ ਪ੍ਰੋਫੈਸ਼ਨ ਬਣਾ ਲਿਆ ਵੀ ਜਦੋਂ ਚੱਲ ਆਪ ਪੈਸੇ ਜੇ ਲਾਉਣ ਜੋਗੇ ਹੋਏ।
ਭਾਈ, ਛੱਡ ਕੇ ਜਾਣ ਨੂੰ ਜੀ ਨਹੀਂ ਕਰਦਾ।
ਟੋਟਲ ਕਿੰਨੇ ਹੋਣਗੇ ਬਈ ਫਾਰਮ ਤੇ ਜਾਨਵਰ ਨਿੱਕੇ ਬੱਚਿਆਂ ਬੁੱਚਿਆਂ ਸਮੇਤ ਹੋਣਗੇ 30 40?
ਹੈਗੇ ਆ ਬਈ 35 ਤੋਂ 40 ਦੇ ਵਿੱਚ ਵਿੱਚ ਹੈਗੇ ਆ ਟੋਟਲ।
ਹੈਗੇ ਜੀ 35 ਤੋਂ 40 ਦੇ ਵਿੱਚ ਵਿੱਚ।
ਇੰਨੇ ਹੁੰਦੇ ਆ।
ਹਾਂ, 35 ਤੋਂ ਪਲੱਸ ਹੀ ਹੈ,
ਹਾਂਜੀ, ਬੱਚੇ ਸਾਡੇ ਕੋਲੇ ਐਨੀ ਟਾਈਮ ਜਦੋਂ ਮਰਜ਼ੀ ਤੁਸੀਂ ਕਿਸੇ ਨੂੰ ਚਾਹੀਦਾ ਹੋਊਗਾ ਸਾਡੇ ਨਾਲ ਸੰਪਰਕ ਕਰ ਸਕਦਾ ਹੈਗਾ।
ਅਵੇਲੇਬਲ ਹੀ ਹੁੰਦੇ।
ਐਨੀ ਟਾਈਮ ਮਿਲਣਗੇ, ਹਰ ਇੱਕ ਕੁਆਲਿਟੀ ਦਾ।
ਹਰ ਕਲਰ ਦਾ ਜੀ।
ਆਪਣੇ ਕੋਲ 20,000 ਤੋਂ ਸਟਾਰਟਿੰਗ ਹੋ ਜਾਊਗਾ ਤੇ ਇਹ ਚਲੇ ਜਾਂਦੇ ਆ ਭਾਜੀ, ਜਿੰਨੇ ਮਹਿੰਗੇ ਮਰਜ਼ੀ ਤੁਸੀਂ ਚਲੇ ਜਾਓ, ਇਹਦਾ ਐਂਡ ਨਹੀਂ ਕੋਈ ਕੁਆਲਿਟੀ ਦਾ।
ਹੂੰ। ਜੇ ਤੁਹਾਡੇ ਵਾਲੇ 'ਚ ਕੋਈ ਨੁਕਸ ਨਿਕਲਿਆ ਵੀ ਤੁਹਾਡੇ ਵਾਲੇ ਦੇ ਵਾਲ ਨਾ ਹੋਣ ਬਈ,
ਅਸੀਂ ਇਹ ਚੀਜ਼ ਦੀ ਗਾਰੰਟੀ ਲੈਂਦੇ ਆ ਵੀ ਜਦੋਂ ਤੱਕ ਬੱਚਾ ਵੱਡਾ ਨਹੀਂ ਹੁੰਦਾਗਾ, ਮੰਨ ਕੇ ਚੱਲੋ ਅਗਲੇ ਦਾ ਊਂ ਡਿੱਗ ਕੇ ਹੋ ਜੇ ਕੁਛ, ਉਹ ਹੋ ਜੇ, ਕੁਛ ਪਾਉਂਦਾ ਹੀ ਨਹੀਂਗਾ, ਉਹ ਅਗਲਾ ਖਰਾ ਡਾਈਟ ਨਹੀਂ ਦੇ ਰਿਹਾ, ਉਹ ਵੱਖਰੀ ਗੱਲ ਆ। ਮਤਲਬ ਜਿੱਦਾਂ ਦੀ ਅਸੀਂ ਕੁਆਲਿਟੀ ਦੱਸਾਂਗੇ ਉਦਾਂ ਦੀ ਨਾ ਨਿਕਲੂ, ਅਸੀਂ ਸਾਲ ਦਾ ਹੋਇਆ ਵੀ ਵਾਪਸ ਲਵਾਂਗੇ, ਅਸੀਂ ਬੈਠੇ ਆ, ਕਿਉਂਕਿ ਅਸੀਂ ਤਾਂ ਆਪਦੇ ਘਰੋਂ ਬੱਚਾ ਚੁਕਾਉਣਾ, ਇਹ ਤਾਂ ਹੈ ਨਹੀਂ ਵੀ ਅਸੀਂ ਉੱਥੇ ਫੜਾਇਆ ਏ ਉੱਥੇ
ਵਾਪਸ ਲਵਾਂਗੇ ਜੀ, ਉਹਦੇ ਪੈਸੇ ਵਾਪਸ ਕਰਾਂਗੇ।
ਉਹਦੀ ਕੁੱਤੇ ਦੇ ਥੱਲੋਂ ਚੱਕ ਲਿਆ, ਉਹ ਨਹੀਂ।
ਫੜਾਇਆ ਏ। ਹਾਂਜੀ, ਵੀ ਅਸੀਂ ਇਹ ਬਾਹਰਲਾ ਬੱਚਾ ਕਦੇ ਵੇਚਣਾ ਹੀ ਨਹੀਂ, ਇਹ ਚੀਜ਼ ਅਸੀਂ ਕਲੀਅਰ ਕਰਕੇ ਚੱਲੇ ਆ ਵੀ ਅਸੀਂ ਬਾਹਰਲਾ ਬੱਚਾ ਕਦੇ ਕਿਸੇ ਨੂੰ ਨਹੀਂ ਦੇਵਾਂਗੇ, ਜੇ ਦੇਵਾਂਗੇ ਆਪਦਿਆਂ ਦਾ ਹੀ ਦੇਵਾਂਗੇ।
ਹੂੰ, ਵੀ ਮਤਲਬ ਉਹ ਜਿਹੜੀ ਵਾਲ ਨਾ ਆਉਣ ਵਾਲੀ ਗੱਲ ਆ, ਉਹ ਆਪਦੀ
ਹਾਂਜੀ
ਹਾਂਜੀ
ਸੁਣੋਗੇ।
ਹਾਂਜੀ, ਉਹ ਅਗਲੇ ਦੀ ਹਰੇਕ ਸੁਣੀ ਜਾਊਗੀ, ਸਾਡੀ ਗਾਰੰਟੀ ਹੋਊਗੀ।
ਹਾਂਜੀ ਹਾਂਜੀ।
ਜੇ ਅਸੀਂ ਬੱਚਾ ਦੇਵਾਂਗੇ ਨਾ, ਉਹਦੀ ਅਸੀਂ 101% ਗਾਰੰਟੀ ਹੋਊਗੀ।
ਜਿਹੜੀ ਚੀਜ਼ ਕਹਿ ਕੇ ਦੇਵਾਂਗੇ ਜੀ ਉਹੀ ਹੋਊਗੀ।
ਵੀ ਐਂ ਵੀ ਨਹੀਂਗਾ ਵੀ ਜੇ ਅਸੀਂ ਕਹਿ ਕੇ ਦਿੱਤਾ ਇਹ ਟੋਏ ਪਾਵਾਂ ਉਹ ਕਲਚਰ ਨਿਕਲ ਜੇ।
ਹੂੰ।
ਪਹਿਲੀ ਗੱਲ ਤਾਂ ਇਹ ਚੀਜ਼ ਹੁੰਦੀ ਨਹੀਂ, ਜੇ ਬਾਈ ਚਾਂਸ ਇਦਾਂ ਦੀ ਕੋਈ ਹੈਪਨ ਹੁੰਦਾ ਹੈਗਾ, ਅਸੀਂ ਅਗਲੇ ਨੂੰ ਪੈਸੇ ਵੀ ਵਾਪਸ ਕਰਾਂਗੇ, ਕੁੱਤਾ ਵੀ ਵਾਪਸ ਕਰਾਂਗੇ। ਜੇ ਅਗਲਾ ਚਾਹੂਗਾ ਮੈਨੂੰ ਹੋਰ ਦੇ ਦਿਓ, ਉਹਦੀ ਥਾਂ ਤੇ ਅਸੀਂ ਡੌਗ ਚੇਂਜ ਕਰ ਦਾਂਗੇ।
ਬਦਲ।
ਚੇਂਜ ਕੇ ਕਰ
ਹਾਂ।
ਬਾਕੀ ਨੰਬਰ ਇਹਦੇ 'ਚ ਇੱਕ ਇਹ ਆ ਜਾਂਦਾ ਭਾਜੀ ਵੀ ਸਾਡੇ ਕੋਲ ਲੋਕ ਹੁਣ ਅੱਜ ਦੇ ਟਾਈਮ 'ਚ ਕੀ ਹੈ, ਇਹ ਇੰਪੋਰਟ ਬਹੁਤ ਕਰਾ ਰਹੇ ਨੇ ਬਾਹਰੋਂ, ਮਤਲਬ ਬਾਹਰੋਂ ਮੰਗਾ ਰਹੇ ਨੇ।
ਹੂੰ, ਬਾਹਰ। ਅੱਛਾ। ਹੂੰ।
ਸਾਡਾ ਸਿਸਟਮ ਇਹ ਹੋਇਆ, ਅਸੀਂ ਬਾਹਰ ਭੇਜੇ ਨੇ ਡੌਗ,
ਅੱਛਾ।
ਅਸੀਂ ਭੇਜੇ।
ਆਪਣੇ 3 ਡੌਗ ਚਲੇ ਗਏ ਜੀ, ਇੱਕ ਨੇ ਜਾਣਾ ਮੂਹਰੇ 26 ਤਰੀਕ ਨੂੰ ਫਲਾਈਟ ਆ, ਉਹ ਕੈਨੇਡਾ ਜਾ ਰਿਹਾ, ਇੱਕ ਡੌਗ ਆਪਣਾ ਇੰਗਲੈਂਡ ਚਲਿਆ ਗਿਆ ਤੇ 3 ਕੈਨੇਡਾ ਗਏ ਨੇ।
ਅੱਛਾ।
ਹਾਂਜੀ, ਅਸੀਂ ਇਹ ਥੋੜਾ ਚੇਂਜ ਕਰਤਾ ਸਿਸਟਮ, ਘੁਮਾਤਾ।
ਦੋ ਸਰੀ 'ਚ ਚਲੇ ਗਏ ਜੀ, ਇੱਕ ਕੈਲਗਰੀ ਜਾਣਾ।
ਜਿਹੜੇ ਲੋਕ ਬਾਹਰੋਂ ਮੰਗਾਉਂਦੇ ਸੀ, ਅਸੀਂ ਇੱਧਰੋਂ ਬਾਹਰ ਭੇਜਣ ਲੱਗ ਗਏ।
ਹੂੰ।
ਉਹ ਸਾਡੀ ਬਰੀਡਿੰਗ ਦਾ ਡੌਗ ਹੈ, ਇਹਦਾ ਕਾਲੇ ਦਾ ਛੋਟੇ ਹੁੰਦਾ ਹੀ ਪਾਲਿਆ ਹੋਇਆ ਸੀ, ਤੇ ਉਹ ਬਾਈ ਇੱਧਰੋਂ ਮੈਨੂੰ ਲੱਗਦਾ ਜਗਮੋਹਨ ਆ ਆਪਣੇ ਭੋਤਨੇ ਪਿੰਡ ਤੋਂ, ਦੋ ਤਾਂ ਉਹੀ ਲੈ ਗਿਆ ਸਾਡੇ ਤੋਂ।
ਹੂੰ।
ਹੁਣ ਸਰੀ ਦੇ ਵਿੱਚ ਵੀ ਅਸੀਂ ਸਟੱਡ ਸਰਵਿਸ ਸਾਡੀ ਅਵੇਲੇਬਲ ਆ, ਜਿਵੇਂ ਹੁਣ ਕੈਨੇਡਾ ਵਾਲੇ ਕੋਈ ਦੇਖਦਾ ਹੋਊਗਾ ਟੋਏ ਪੰਮ ਰੱਖਣਾ ਕਿਸੇ ਨੇ, ਉੱਥੇ ਵੀ ਬੱਚੇ ਮਿਲਣਗੇ।
ਹੂੰ।
ਸਟੱਡ ਸਰਵਿਸ ਚਾਹੀਦੀ ਆ, ਉਹ ਉੱਥੇ ਵੀ ਮਿਲੂਗੀ
ਅੱਛਾ, ਇੰਟਰਨੈਸ਼ਨਲ
ਸਰੀ 'ਚ ਵੀ ਮਿਲੂਗੀ ਜੀ।
ਸਰੀ ਦੇ ਵਿੱਚ।
ਵਪਾਰ ਕਰਦੇ, ਬ੍ਰਾਂਚਾਂ ਕੈਨੇਡਾ 'ਚ ਬ੍ਰਾਂਚ ਖੋਲਤੀ।
ਹਾਂਜੀ, ਬਾ ਬ੍ਰਾਂਚ ਮੰਨ ਲਓ। ਹਾਂਜੀ ਤੁਸੀਂ।
ਹੂੰ, ਆਪਦੇ ਕੈਨਲ ਦੀ ਬ੍ਰਾਂਚ ਖੋਲਤੀ ਕੈਨੇਡਾ 'ਚ।
ਹਾਂਜੀ ਹਾਂਜੀ,
ਹੂੰ, ਮਤਲਬ ਜੇ ਕਿਸੇ ਨੂੰ ਕੈਨੇਡਾ ਚਾਹੀਦਾ ਤੁਹਾਡੇ ਨਾਲ ਉਹ ਵੀ ਸੰਪਰਕ ਕਰ ਲਿਆ।
ਅਸੀਂ ਦੌਰ ਪੁੱਠਾ ਚਲਾਇਆ। ਹਾਂਜੀ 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 ਹਾਂਜੀ, ਬਿਲਕੁਲ।
ਉੱਥੇ ਮੁੰਡਾ ਜਗਮੋਹਨ ਆ ਜੀ ਸਰੀ 'ਚ, ਉਹਨਾਂ
ਹੂੰ ਹੂੰ। ਹਾਂ,
ਸਰੀ ਦੇ ਵਿੱਚ ਹੀ ਆਪਣਾ ਕੈਨਲ, ਤੇ ਦੂਜਾ ਇੱਕ ਉਹਨਾਂ ਦਾ ਹੀ ਇੱਕ ਕੈਲਗਰੀ ਆ।
ਦਾ।
ਸਰੀ ਤੇ ਕੈਲਗਰੀ ਦੇ ਵਿੱਚ ਆਪਾਂ ਨੂੰ ਇਹ ਟੋਏ ਪਾਉਣ ਦੇ ਬੱਚੇ ਅਵੇਲੇਬਲ ਮਿਲਣਗੇ, ਸਟੱਡ ਸਰਵਿਸ ਵੀ।
ਬਹੁਤ ਚੰਗੀ, ਬਹੁਤ ਬਹੁਤ ਚੰਗੀ ਗੱਲ। ਇੱਕ ਵੀਰੇ ਬਾਈ ਹੁਣਾਂ ਨੇ ਗੱਲ ਚੇਤੇ ਕਰਾਈ ਵੀ ਉਹ ਕਹਿੰਦੇ ਬਹੁਤ ਲੋਕ ਨੈੱਟ ਤੇ ਕੀ ਕਰਦੇ ਆ ਹਨਾ, ਵੀ ਉਹ ਫੋਟੋ ਫਾਟੋ ਲਾ ਕੇ ਐਵੇਂ ਹੀ ਮਤਲਬ।
ਹਾਂਜੀ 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 ਹਾਂਜੀ। ਇੱਕ ਗੱਲ ਦਾ ਇਹੀ ਧਿਆਨ ਰੱਖਣਾ, ਹੁਣ ਸਾਨੂੰ 2-3 ਦਿਨ ਤਾਂ ਪਹਿਲਾਂ ਹੀ, ਮਤਲਬ ਸਾਡੇ ਨਾਲ 3-4 ਵਾਰੀ ਇਹ ਚੀਜ਼ ਹੋ ਗਈ ਵੀ ਨੈੱਟ ਤੇ ਦੇਖ ਲਈ ਵੀ ਆਪਣੇ ਡੌਗ ਦੀ ਫੋਟੋ ਲੱਗੀ ਹੁੰਦੀ ਆ, ਲਿਖਿਆ ਹੁੰਦਾ ਵੀ ਇਹ ਫਾਦਰ ਆ ਬੱਚਿਆਂ ਦਾ ਤੇ ਬੱਚੇ ਸੇਲ ਵਾਸਤੇ ਪਾਏ ਹੁੰਦੇ ਆ। ਵੀ ਜੇ ਕਿਸੇ ਨੂੰ <clears throat> ਇਦਾਂ ਦੀ ਚੀਜ਼ ਹੁੰਦੀ ਆ ਵੀ ਸਾਡੇ ਡੌਗ ਦਾ ਬੱਚਾ ਬਾਹਰੋਂ ਮਿਲਦਾ, ਤਾਂ ਪਹਿਲੀ ਗੱਲ ਤਾਂ ਇਹ ਮਿਲਦਾ ਹੀ ਨਹੀਂ ਕਦੇ ਵੀ। ਕਈ ਵਾਰੀ ਇਦਾਂ ਹੁੰਦਾ ਵੀ ਜਿਵੇਂ ਮੀਟਿੰਗ ਕਰਾ ਕੇ ਲੈ ਕੇ ਜਾਂਦਾ, ਹਾਂ ਉਹ ਬੰਦਾ ਸੇਲ ਕਰ ਸਕਦਾ ਹੈਗਾ।
ਪਰ ਉਹ ਸਾਡੇ ਤੋਂ ਇੱਕ ਵਾਰੀ ਕਨਫਰਮ ਜ਼ਰੂਰ ਕਰ ਲਿਆ ਕਰਨ ਵੀ ਤੁਹਾਡੇ ਡੌਗ ਦਾ ਬੱਚਾ ਹੀ, ਵੀ ਅਸੀਂ ਇੱਥੋਂ ਲੈਣ ਲੱਗੇ।
ਸਾਡੇ ਡੌਗ ਦਾ ਹੈਗਾ ਕਿ ਨਹੀਂ?
ਹੈਗਾ ਕਿ ਹੈ ਨਹੀਂਗਾ? ਹੂੰ
ਹਾਂਜੀ
ਹਾਂਜੀ, ਵੀ ਸਾਡੇ ਡੌਗ ਦਾ ਹੀ ਹੈਗਾ, ਕਿਉਂਕਿ ਸਾਡੇ ਡੌਗ ਤੋਂ ਜੇ ਕੋਈ ਮੀਟਿੰਗ ਹੋਊਗੀ ਸਾਨੂੰ ਪਤਾ ਹੁੰਦਾ ਵੀ ਇੱਥੇ ਦੀ ਫੀਮੇਲ ਆ, ਵੀ ਇੱਥੇ ਬੱਚੇ ਹੋਏ ਹੋਏ ਨੇ, ਤਕਰੀਬਨ ਹੋਏ ਹੀ ਹੁੰਦੇ ਆ।
ਹਾਂ ਹੂੰ
ਵੀ ਇਹ ਚੀਜ਼ ਦਾ ਜ਼ਰੂਰ ਧਿਆਨ ਰੱਖਿਆ ਜਾਵੇ।
ਹੂੰ। ਇਹ ਜਿਹੜੇ ਕਿੰਨੇ ਕਿੰਨੇ ਕਾ ਬਾਈ ਜਾਨਵਰ ਜਿਹੜੇ ਮਤਲਬ ਤੁਹਾਡੇ ਸ਼ੋਆਂ ਦੇ ਵਿੱਚ ਇਸ ਵਕਤ, ਮਤਲਬ ਸ਼ੋਅ ਕੁਆਲਿਟੀ ਵਾਲੇ?
ਹਾਂਜੀ, ਥੋੜਾ ਸ਼ੋਆਂ ਦੇ ਵਿੱਚ ਇਸ ਟਾਈਮ ਬਾਈ ਸਭ ਤੋਂ ਪਹਿਲਾਂ ਤਾਂ ਚੱਲ ਰਿਹਾ ਆਪਣਾ ਇੱਕ ਕਿਲਰ ਡੌਗ ਆ, ਬਲੈਕ ਐਂਡ ਟੈਨ ਡੌਗ।
ਹਾਂ
ਤੇ ਫਿਰ ਹੁਣ ਜ਼ਿਆਦਾ ਆਪਾਂ ਬੌਸ ਸਟਾਰਟ ਕੀਤਾ ਸੀਗਾ, ਮਿਸਟਰ ਬੌਸ, ਉਹ ਹੁਣ 5 ਕੁ ਸ਼ੋਅ ਖੇਡਿਆ ਲਾਸਟ ਸੀਜ਼ਨ ਦੇ, ਕਿਉਂਕਿ ਹੁਣ ਉਹ ਪ੍ਰੋਪਰ 1 ਸਾਲ ਦਾ ਹੋਇਆ ਹੈਗਾ।
ਹਾਂ।
ਤੇ ਉਹ ਪੰਜਾਂ ਦੇ ਵਿੱਚ ਹੀ ਮਤਲਬ ਬੈਸਟ ਪਹਿਲਾਂ ਪੱਪੀ ਲੱਗਦਾ ਰਿਹਾ ਹੈਗਾ, ਫਿਰ BO 3-4 ਵਾਰੀ ਲੈ ਲਿਆ। ਹੁਣ ਪਹਿਲਾ KCI show ਖੜਾਇਆ ਸੀ ਉਹਨੂੰ, ਉਹ 'ਚੋਂ RCC ਉਹਨੂੰ ਮਿਲ ਗਈ ਸੀ, ਮਤਲਬ 3 CC ਤੇ ਚੈਂਪੀਅਨ ਬਣ ਜਾਂਦਾ ਹੁੰਦਾ
ਅੱਛਾ, ਹੁਣ ਉਹ ਅਡਲਟ ਹੋ ਗਿਆ,
ਹਾਂਜੀ,
ਉਹ।
ਹੁਣ ਉਹ ਵੱਡਾ ਹੋ ਗਿਆ,
ਅਡਲਟ ਹੋ ਗਿਆ, 12 ਮੰਥ ਦਾ ਹੋਇਆ।
ਹੁਣ ਉਹ ਵੱਡਾ ਅਡਲਟ 'ਚ ਆ ਗਿਆ।
ਹਾਂ, ਪਿਛਲੇ 3 ਦਿਨ ਹੀ ਹੋਏ ਆ ਜੀ, ਜਵਾਨ।
ਹੁਣ ਉਹ ਜਵਾਨ ਹੋ ਗਿਆ, ਹੁਣ ਉਹ ਜਵਾਨਾਂ 'ਚ ਲੜਨ ਲੱਗ ਗਿਆ।
ਹਾਂਜੀ ਹਾਂਜੀ, ਉਹ ਜਵਾਨਾਂ 'ਚ ਲੜੂਗਾ ਹੁਣ ਆਹ ਸੀਜ਼ਨ।
ਹਾਂ
ਤੇ ਹੁਣ ਆਹ ਸੀਜ਼ਨ ਦੇ ਵਿੱਚ ਸਾਡੇ ਜਿਵੇਂ 4 ਕੁ ਬੱਚੇ ਨੇ ਰੈਡੀ ਕੀਤੇ ਵੇ ਸ਼ੋਅ ਵਾਸਤੇ, ਤੇ ਚਾਰ ਹੀ ਵੱਡੇ ਡੌਗ ਨੇ ਸਾਡੇ
ਹੂੰ। ਤੇ ਇਹ ਹੈਗੇ ਵੀ ਹੋਣ ਵਾਲੇ ਜਿਹੜੇ ਬੱਚੇ ਤਾਂ ਉਹ ਤਾਂ ਹੋਮ ਬਰੀਡ ਆ ਤੁਹਾਡੇ ਆਪਦੇ ਪੈਦਾ ਕਰਕੇ,
ਉਹ। ਹਾਂਜੀ ਹਾਂਜੀ, ਉਹ ਹੋਮ ਬਰੀਡ ਆ, ਵਿੱਚੋਂ 2 ਬੱਚੇ ਲਏ ਹੋਏ ਨੇ ਆਪਣੇ, ਕਿਉਂ ਸਾਡੇ ਕੋਲੇ ਹੈ ਨਹੀਂ ਸੀਗੇ।
ਨਹੀਂ, ਜਿਹੜਾ ਇੱਕ ਸ਼ੋਅ ਲਈ ਦੋ ਤਿੰਨ ਭਾਜੀ ਬਲੱਡ ਲਾਈਨਾਂ ਜਿਵੇਂ ਅਸੀਂ ਬਾਹਰੋਂ ਵੀ ਲਈਆਂ, ਬਾਹਰੋਂ ਵੀ ਲਈਆਂ ਜੀ।
ਵੀ ਆਪਦੀ ਬਲੱਡ ਲਾਈਨ ਨੂੰ।
ਬਾਹਰੋਂ ਜਿਹੜੀ ਸਾਨੂੰ ਸੋਹਣਾ ਮਿਲੇ ਆਲ ਓਵਰ ਇੰਡੀਆ 'ਚ ਜੀ, ਜਿਹੜੀ ਬਲੱਡ ਲਾਈਨ ਵਧੀਆ ਜਿਨ੍ਹਾਂ ਦੀ, ਜਿਹਦਾ ਪਿਓ ਜਿੱਤਦਾ ਆ ਰਿਹਾ, ਆਪਾਂ ਨੂੰ ਵਧੀਆ ਚੀਜ਼ ਦੇਵੇ, ਅਸੀਂ ਲੈ ਆਉਂਦੇ ਹਾਂ।
ਹੂੰ ਹੂੰ। ਹਾਂ, ਲੈ ਲੈਂਦੇ।
ਸਾਡੇ ਕੋਲ ਜਿਵੇਂ ਇੱਕ ਜਸਕਰਨ ਜੀ ਆ,
ਹੂੰ
ਹਾਂਜੀ,
ਉਹਨਾਂ
ਹਾਂਜੀ, ਨਵੇਂ ਸ਼ਹਿਰ।
ਉਹਨਾਂ ਦਾ
ਕੋਲ ਡੌਗ ਆ ਨਵਾਬ, ਬੌਸ ਉਹਦਾ ਸੰਨ ਹੈ ਜੀ, ਸਾਡੇ ਕੋਲ ਉਹਦੇ ਹੀ ਹੈਗੇ ਆ
ਜੀ।
ਇੱਕ ਆਪਣੇ ਕੋਲੇ,
ਚਾਰ ਬੱਚੇ ਉਹਦੇ ਆ ਜੀ।
ਚਾਰ ਬੱਚੇ ਉਹਦੇ।
ਹਾਂਜੀ, ਉਹਦਾ ਹੀ ਬੱਚਾ ਹੈਗਾ ਛੋਟਾ ਨਵਾਬ, ਉਹ ਆਪਣੇ ਕੋਲੇ ਡਿੱਟੋ ਉਹ ਨਵਾਬ ਵਰਗਾ ਹੀ ਆ।
ਹੂੰ
ਕਿਉਂਕਿ ਪਿਛਲੇ ਸਾਲ ਜੇ ਆਪਾਂ ਮੰਨਿਆ ਜਾਵੇ ਤਾਂ ਸਾਰਿਆਂ ਚੋਂ ਚੈਂਪੀਅਨ ਡੌਗ ਅੱਜ ਦੇ ਟਾਈਮ ਦਾ ਨਵਾਬ ਹੀ ਬੈਸਟ ਆ, ਵੀ
ਹੂੰ
ਉਸ ਤੋਂ ਬਾਅਦ ਬੌਸ
ਉਹਦੇ ਉੱਪਰ ਦਾ ਕੋਈ ਡੌਗ ਨਹੀਂ ਆਇਆ। ਉਹਦੇ ਜਿੰਨੇ ਵੀ ਸ਼ੋਆਂ 'ਚ ਲੜਿਆ ਉਹ, ਉਹਦੇ ਹੁਣ ਆਪਣੇ ਕੋਲੇ 4 ਸੰਨ ਨੇ।
ਹੂੰ ਹੂੰ
ਉਹ ਇਸ ਵਾਰ 2 ਤਾਂ ਆਪਾਂ ਸ਼ੋਅ ਕਰਤੇ, ਇੱਕ ਉਸਤਾਦ ਛੋਟਾ ਸੀਗਾ ਉਹ ਸ਼ੋਅ ਕਰਤਾ ਸੀ ਪੱਪੀ ਦੇ ਵਿੱਚ, ਬੌਸ ਖੇਡ ਰਿਹਾ, ਬੌਸ ਹੁਣ ਵੱਡਿਆਂ 'ਚ ਆ ਗਿਆ। 2 ਉਹਦੇ ਬੱਚੇ ਹੋਰ ਰੈਡੀ ਆ ਸਾਡੇ ਕੋਲੇ, ਛੋਟਾ ਨਵਾਬ ਤੇ ਇੱਕ ਦੂਜਾ। ਇੱਕ ਹੁਣ ਅਸੀਂ ਤਾਜ਼ਾ ਤਾਜ਼ਾ ਡੌਗ ਲਿਆ ਲੁਧਿਆਣੇ ਤੋਂ, ਬੋਬੀ ਗਲੇਰੀਆ ਭਾਜੀ,
ਬੋਬੀ ਗਲੇਰੀਆ ਜੀ ਤੋਂ, ਉਹਨਾਂ ਕੋਲ ਸ਼ੇਰਾ ਜੀ
ਹਾਂ
ਕਾਫੀ ਪੁਰਾਣੇ ਨੇ,
ਡੌਗ ਬੂਮਰ, ਉਹ ਇੰਡੀਆ ਚੈਂਪੀਅਨ ਹੋ ਗਿਆ ਸੀ ਜੀ, ਐਸੇ ਸੀਜ਼ਨ 'ਚ ਹੋਇਆ, ਉਹਦਾ ਬੱਚਾ ਸਾਡੇ ਕੋਲ
ਹਾਂ
ਉਹਦਾ ਬੱਚਾ ਸਾਡੇ ਕੋਲੇ ਇੱਕ,
ਇੱਕ, ਉਹ ਹੁਣੇ ਹੀ ਲਿਆ ਸੀ,
ਹੂੰ
ਉਹ ਹੁਣ ਅਸੀਂ 4 ਕੁ ਮਹੀਨੇ ਦਾ ਹੋ ਗਿਆ।
ਰੀਸੈਂਟ ਪਰਚੇਸ ਕੀਤਾ, 4 ਕੁ ਮਹੀਨੇ ਦਾ ਹੋ ਗਿਆ।
ਤੇ ਇੱਕ ਅਸੀਂ ਹੋਰ ਬਾਹਰੋਂ ਲਿਆ, ਇੱਥੋਂ ਬਰਨਾਲੇ ਤੋਂ ਨੇ, ਝਲੂਰ ਪਿੰਡ ਦਾ ਰਾਜ ਸਿੱਧੂ, ਉਹਨਾਂ ਤੋਂ ਮੇਰੇ ਕੋਲੇ 2 ਡੌਗ ਆਏ ਹੋਏ ਨੇ। ਇੱਕ ਜੋਏ ਲਿਆ ਸੀ, ਉਹ ਵੀ ਗੌਰਵ ਸ਼ਰਮਾ ਦਾ ਦਿੱਲੀ ਦੀ ਬਰੀਡਿੰਗ ਆ, ਤੇ ਇੱਕ
ਹੂੰ।
ਇੱਕ ਕੈਸ਼
ਉਹਨਾਂ ਦੇ ਘਰ ਦਾ ਡੌਗ ਆ ਕੈਸ਼। ਹਾਂਜੀ, ਬਾਕੀ ਅਸੀਂ ਬਾਹਰੋਂ ਨਹੀਂ ਲਏ।
ਮੈਨੂੰ ਤਾਂ ਐਂ ਲੱਗਦਾ ਵੀ ਤੁਸੀਂ ਬਚਾਉਂਦੇ ਬਚਾਉਂਦੇ ਮੈਨੂੰ ਤਾਂ ਕੁਛ ਦਿੰਦੇ ਨਹੀਂ ਗੇ, ਮੈਨੂੰ ਤਾਂ ਐਂ ਲੱਗਦਾ ਵੀ।
ਬਈ ਇਹ ਸਹੀ ਮਾਇਨੇ 'ਚ ਦੇਖਿਆ ਜਾਵੇ ਇਹ ਸ਼ੌਂਕ ਆ, ਕਿੱਤਾ ਇਹ ਸੈਕੰਡ ਆ, ਫਸਟ ਸ਼ੌਂਕ ਆ।
ਹੈਂ,
ਜਿਹਨੂੰ ਸ਼ੌਂਕ ਹੋਊਗਾ ਬਾਈ ਉਹੀ ਕੰਮ ਕਰੂਗਾ, ਉਹ ਫਿਰ ਪੈਸੇ ਨਹੀਂ ਦੇਖਦਾ।
ਉਹੀ ਕਿੱਤਾ ਕਰੂਗਾ ਜੀ।
ਮੈਨੂੰ ਤਾਂ ਬਚਦਾ ਬੁਚਦਾ ਤਾਂ ਮੈਂ ਤੁਹਾਡੇ ਹਿਸਾਬ ਜਿਹਾ ਲਾ ਲੈਣਾ ਵੀ ਜਿਹੜੇ ਹਿਸਾਬ ਨਾਲ ਹੈਂ ਵੀ ਦੱਸਦਾ ਨੀ।
ਬਈ ਬਸ ਸ਼ੌਂਕ ਪੂਰਾ ਹੋਈ ਜਾਂਦਾ ਤੇ ਥੋੜਾ ਜਿਹਾ ਆਈ ਚਲਾਈ ਚੱਲੀ ਜਾਂਦੀ ਹੈ ਬਰੋਬਰ
ਸ਼ੌਂਕ ਪੂਰਾ ਹੋ ਜਾਂਦਾ ਬਾਈ।
ਬਸ ਬਈ ਇੰਨਾ ਕਿਵੇਂ ਮਿੱਤਰ ਮੁੱਤਰ ਜੁੜੇ ਵੇ ਆ ਵਾ ਨਾਂ ਨੂੰ ਚੱਲਦਾ ਫਲਾਣੇ
ਜੇ ਵੀ। ਹਾਂ ਹਾਂਜੀ ਹਾਂ ਹਾਂ,
ਬਸ ਨਾ ਜਾਂ
ਥਾਂ।
ਇਹਨੇ ਬਈ ਇਹ ਵੀ ਹਿਸਾਬ ਲਾ ਲਓ ਵੀ ਪੁਰਾਣੇ ਜੋੜ ਤੋੜ ਕੇ ਜਿਹੜੇ ਮਾੜੇ ਮੂੜੇ ਬਾਹਲੇ ਚੰਗੇ ਚੰਗੇ ਬੰਦੇ ਮਿਲਾ ਤੇ।
ਚੱਲੀ ਜਾਂਦਾ ਜੀ, ਇਹੀ ਹੈ ਬਸ।
ਵੀ ਜਿਨ੍ਹਾਂ ਦਾ ਸੋਚ ਹੀ ਨਹੀਂ ਸਕਦੇ।
ਇਹਨਾਂ ਨਾਲ ਮਿੱਤਰਤਾ ਵੱਧਦੀ ਹੈ ਜੀ ਬਸ।
ਵੀ ਇਹ ਲਾਈਨ ਨੇ ਸਾਨੂੰ ਇਹ ਲਾ ਲਓ ਹਿਸਾਬ ਵੀ ਬਾਹਲਾ ਕੁਛ ਦੇਤਾ।
ਅਸੀਂ ਤੇ ਭਾਜੀ, ਸਾਨੂੰ ਤਿੰਨਾਂ ਨੂੰ ਇਕੱਠਾ ਕਰਤਾ, ਸਾਰਿਆਂ ਨਾਲੋਂ ਵੱਡੀ ਗੱਲ ਇਸੇ ਨੇ ਕੀਤਾ ਜੀ।
ਹਾਂ, ਵੀ ਇਹ ਆਪਣੀ ਕਮਾਈ ਆ।
ਇਹ ਕਮਾਈ
ਇਹੀ ਕਮਾਈ।
ਆਪਾਂ ਆਹ ਕੁਰਸੀਆਂ ਤੇ ਜਿਹੜੇ ਸੱਜਣ ਬੈਠੇ, ਇਹ ਕਮਾਈ ਆ।
ਆ। ਇਹਨਾਂ ਕਰਕੇ ਬੈਠੇ ਆ ਬਾਈ
ਇਹ ਬਚਤ ਆਪਣੀ।
ਇਹੀ ਬਚਤ ਆ ਜੀ।
ਹਨਾ?
ਹੋਰ ਕੁਛ ਨਾ ਬਚੇ।
ਪਿਆਰ ਵੱਧਦਾ ਬਸ ਜੀ।
ਇਹ ਇੱਕ ਗੱਲ ਲਾਸਟ ਬਾਈ, ਇਹ ਉਮਰ ਕਿੰਨੀ ਹੁੰਦੀ ਹੈ ਜਿਹੜਾ ਆ ਬੱਚੇ ਆਪਣੇ ਕੋਲੇ ਆ? ਇਹ ਕਿੰਨੇ 10 ਸਾਲ ਦਾ ਹੋ ਜਾਂਦਾ?
ਇਹਨਾਂ ਦੀ ਬਾਈ ਉਮਰ ਨਹੀਂ, ਇਹਨਾਂ ਦੀ ਉਮਰ ਬਾਈ ਹੋ ਜਾਂਦੀ ਹੈ ਵੱਧ, 15 ਤੋਂ 20 ਸਾਲ ਉਮਰ ਹੁੰਦੀ ਹੈ ਇਹਨਾਂ ਦੀ।
ਅੱਛਾ।
ਕਿਉਂਕਿ ਇਹ ਇਹ ਬਹੁਤ ਟਾਈਮ ਦੀ ਸ਼ੁਰੂ ਹੋਏ ਹੋਏ ਆ।
ਕੇਅਰ ਤੇ ਡਿਪੈਂਡ।
ਪਹਿਲਾਂ ਬਈ ਇਹ ਜਰਮਨ ਦੀ ਬਰੀਡ ਆ ਸਹੀ ਇਹ।
ਅੱਛਾ।
ਤੇ ਫਿਰ ਉੱਥੋਂ ਨਾ ਉਦੋਂ ਇਹ ਪੋਮਰੇਰੀਅਨ ਸੀ, ਫਿਰ ਇਹ ਚਲਿਆ ਗਿਆ ਸੀ ਇੰਗਲੈਂਡ 'ਚ। ਉਹਨਾਂ ਨੇ ਫਿਰ ਇਹਦਾ ਜਿਹੜੀ ਰਾਣੀ ਵਿਕਟੋਰੀਆ ਸੀ, ਉਹ ਜ਼ਿਆਦਾ ਸ਼ੌਕੀਨ ਸੀ।
ਉਹਨੇ ਬਰੀਡਿੰਗ ਕਰਾਈ ਇਹਦੀ ਮੇਨ।
ਉਹਨੇ ਅੱਗੇ ਇਹਦੀ ਬਰੀਡਿੰਗ ਕਰਾ ਕੇ ਫਿਰ ਇਹ ਛੋਟਾ ਸਾਈਜ਼ ਤਿਆਰ ਕੀਤਾ, ਜਿਹਨੂੰ ਆਪਾਂ ਹੁਣ ਕਲਚਰ ਪੋਮ, ਟੋਏ ਪੋਮ ਕਹਿ ਦਿੰਨੇ। ਪਹਿਲਾਂ ਇਹ 10-12 ਕਿਲੋ ਦਾ ਡੌਗ ਸੀਗਾ ਪੋਮਰੇਰੀਅਨ। ਜਦੋਂ ਫਿਰ ਇੰਗਲੈਂਡ 'ਚ ਜਾ ਕੇ ਉਹਨਾਂ ਨੇ ਤਿਆਰ ਕੀਤਾ, ਉਹ ਫਿਰ 5-6 ਕਿਲੋ ਦਾ ਰਹਿ ਗਿਆ। ਫਿਰ ਹੁਣ ਅੱਗੇ ਦੀ ਅੱਗੇ ਬਰੀਡਿੰਗ ਹੁੰਦੀ ਆਉਂਦੀ ਆ, ਰਸ਼ੀਆ 'ਚੋਂ, ਥਾਈਲੈਂਡ 'ਚੋਂ, ਚਾਈਨਾ 'ਚੋਂ ਆਪਣੇ ਬਹੁਤ ਡੌਗ ਇੰਪੋਰਟ ਹੋਏ ਨੇ ਇੰਡੀਆ ਦੇ ਵਿੱਚ, ਤੇ ਉਹ ਚੱਲੀ ਜਾਂਦਾ ਕੰਮ। ਫਿਰ ਹੁਣ ਸੁਧਾਰ ਹੋਈ ਜਾਂਦਾ। ਜਿਵੇਂ ਅਸੀਂ ਲਾ ਲਈਏ ਬਈ, ਸਾਡੇ ਕੋਲੇ ਜਿਹੜਾ ਪਹਿਲਾ ਡੌਗ ਸੀਗਾ ਉਹ ਤੇ ਹੁਣ ਤੱਕ ਦੇਖੀਏ, ਅਸੀਂ ਆਪਦੇ ਆਪ 'ਚ ਬਹੁਤ ਸੁਧਾਰ ਕਰ ਲਿਆ। ਅਸੀਂ ਵੇਚਣ ਦੀ ਬਜਾਏ ਨਾ ਆਪ ਕੁਆਲਿਟੀ 'ਚ ਸੁਧਾਰ ਬਹੁਤ ਕਰ ਰਹੇ ਹਾਂ।
ਹੁਣ ਮਿਸਟਰ ਮੈਜਿਕ ਲਿਆਂਦਾ ਭਾਜੀ, ਇੰਨਾ ਕਾ ਉਹ ਇੱਕ ਗਿੱਠ ਵੀ ਹੈ ਨਹੀਂ।
ਆਪਾਂ ਤਾਂ ਕੱਲਾ ਇਤਰਾਜ਼ ਕਰਦੇ ਸੀ ਵੀ ਉਹਨਾਂ ਨੇ ਹੀਰਾ ਕੋਹੇ ਨੂਰ ਵੱਢ ਟੁੱਕ ਕੇ ਛੋਟਾ ਕਰਤਾ, ਉਹਨਾਂ ਨੇ ਤਾਂ ਕੁੱਤਾ ਵੀ ਛੋਟਾ ਕਰਤਾ। ਐਡੇ ਮਾੜੇ ਬੰਦੇ ਆ ਯਾਰ ਉਹ ਹੈਂ, ਉਹਨਾਂ ਨੇ ਕੁੱਤਾ ਵੀ ਛੋਟਾ ਕਰਤਾ।
ਕੁੱਤਾ ਵੀ ਛੋਟਾ ਕਰ ਲਿਆ ਬਈ।
ਬਰੀਡਿੰਗ ਉਹਨਾਂ ਨੇ ਕੀਤੀ।
ਉਹ ਐਂ ਕਰਦੇ ਆ, ਇਹਦਾ ਮਤਲਬ ਉਹ ਹੈਂ ਉਹਨਾਂ ਨੂੰ ਸੁਭਾਅ ਹੈ। ਨਹੀਂ ਠੀਕ ਆ ਯਾਰ, ਸੋਹਣਾ ਤੁਹਾਡਾ ਕੰਮ, ਆਨੰਦ ਆਨੰਦ ਆਇਆ ਤੁਹਾਡੇ ਜਾਨਵਰ ਦੇ।
ਹਾਂਜੀ। ਹਰ ਇੱਕ ਨੂੰ ਮੈਂ ਤਾਂ ਇਹ ਕਹਿਣਾ ਕਿ ਵੀ ਡੌਗ ਲੈਣਾ ਚਾਹੀਦਾ ਜ਼ਰੂਰ, ਜਿਹਦੇ ਘਰੇ ਬੱਚਾ ਏ, ਬੱਚਾ ਵੱਡਾ ਹੋ ਰਿਹਾ ਹੈਗਾ, ਜਿਵੇਂ 3-4 ਸਾਲ, 5 ਸਾਲ ਦਾ ਲਾ ਲਓ, ਬੱਚੇ ਦੇ ਨਾਲ ਜੇ ਡੌਗ ਨਹੀਂ ਰੱਖ ਸਕਦੇ, ਕੈਟ ਜਾਂ ਕੋਈ ਹੋਰ ਬਰਡ ਰੱਖ ਲਓ, ਪਰ ਪੈਟ ਹੋਣਾ ਜ਼ਰੂਰੀ ਹੈ ਘਰ ਦੇ ਵਿੱਚ ਬਈ ਹਰ ਇੱਕ ਦੇ। ਬੱਚਾ ਇਹਦੇ ਤੋਂ ਬਹੁਤ ਵਧੀਆ ਆਦਤਾਂ ਸਿੱਖਦਾ, ਜਿੰਨੀਆਂ ਕਹਿ ਲਈਏ ਆਪਾਂ ਪੋਜ਼ਿਟਿਵ ਚੀਜ਼ਾਂ ਹੀ ਸਿੱਖਣ ਨੂੰ ਮਿਲਦਾ, ਵੀ ਉਹ ਕਦੇ ਝੂਠ ਨਹੀਂ ਮਾਰੂਗਾ, ਕਿਸੇ ਨਾਲ ਕੁਝ ਗਲਤ ਨਹੀਂ ਕਰੂਗਾ, ਇਮਾਨਦਾਰ ਰਹੂਗਾ। ਜਿਵੇਂ ਹੁਣ ਸਾਡੇ ਘਰੇ ਬੱਚੇ ਨੇ, ਇਹਦਾ ਕਾਲੇ ਦਾ ਮੁੰਡਾ, ਇਹਨੂੰ ਵੀ ਸ਼ੁਰੂ ਤੋਂ ਸ਼ੌਂਕ ਆ। ਹੁਣ ਇਹ ਵੀ ਇਹ ਵਧੀਆ ਵਾਕ ਵੂਕ ਰਿੰਗ ਰੁੰਗ ਚ ਤੋਰ ਸਕਦਾ ਹੈਗਾ, ਐਤਕੀ ਇਹਨੂੰ ਲਾਵਾਂਗੇ। ਮੇਰਾ 2 ਸਾਲ ਦਾ ਬੇਟਾ ਹੈਗਾ, ਉਹਨੂੰ ਬਹੁਤ ਸ਼ੌਂਕ ਆ ਵੀ ਉਹ ਕੁੱਤਿਆਂ 'ਚ ਹੀ ਰਹਿੰਦਾ, ਤੁਸੀਂ ਇਹ ਲਾ ਲਓ ਹਿਸਾਬ। ਤੇ ਹੋਰ ਉਦਾਂ ਵੀ ਕੇਸ ਸਾਡੇ ਕੋਲੇ ਆਉਂਦੇ। ਇੱਕ ਬਾਣੂ ਕੇ ਆਪਣੇ ਨਾਲ ਹੀ ਪਿੰਡ ਆ, ਇੱਥੋਂ ਆਇਆ ਸੀ, ਉਹ ਲੇਡੀਜ਼ ਨਾ ਬਾਹਰੋਂ ਆਏ ਸੀ ਅਮਰੀਕਾ ਚੋਂ। ਉਹਨਾਂ ਨੂੰ ਬੱਚੇ ਨੂੰ ਅਲਰਜੀ ਸੀਗੀ, ਉਧਰੋਂ ਬਹੁਤ ਦਵਾਈਆਂ ਦਵਾਈਆਂ ਲੈ ਕੇ ਉਹ ਥੱਕ ਗਏ। ਫਿਰ ਉਹਨਾਂ ਨੂੰ ਉਧਰਲੀ ਡਾਕਟਰ ਨੇ ਸੁਜੈਸਟ ਕੀਤਾ ਵੀ ਤੁਸੀਂ ਇਹਨੂੰ ਡੌਗ ਦਿਓ ਲੈ ਕੇ ਤੇ ਵੀ ਉਹਦੇ ਨਾਲ ਰੱਖੋ। ਉਹ ਮੇਰੇ ਕੋਲੇ ਆਏ ਜਦ ਸਾਡੇ ਕੋਲੇ, ਅਸੀਂ ਇੱਧਰ ਇਕੱਠੇ ਹੀ ਸੀਗੇ, ਤੇ ਉਹ ਕਹਿੰਦੇ ਵੀ ਸਾਨੂੰ ਡੌਗ ਚਾਹੀਦਾ। ਉਹ ਕਹਿੰਦੇ ਚੱਲ ਸਾਨੂੰ ਚਾਹੀਦਾ 2 ਕੁ ਮਹੀਨੇ ਵਾਸਤੇ ਹੀ ਆ, ਵੀ ਅਸੀਂ ਚੈੱਕ ਹੀ ਕਰਨਾਂਗੇ, ਵੀ ਸਾਨੂੰ ਡਾਕਟਰ ਨੇ ਦੱਸਿਆ ਵੀ ਐਂ ਕਰਕੇ ਬੱਚੇ ਦੀ ਅਲਰਜੀ ਠੀਕ ਹੋ ਜੂ ਉਹਦੇ ਨਾਲ।
ਤੇ ਅਸੀਂ ਕਿਹਾ ਵੀ ਕੋਈ ਨਾ ਤੁਸੀਂ 2 ਮਹੀਨੇ ਛੱਡੋ, ਤੁਸੀਂ ਕੇਰਾਂ ਪੱਕਾ ਹੀ ਡੌਗ ਲੈ ਜਾਓ, ਵੀ ਕੋਈ ਨਾ ਜਦੋਂ ਤੁਸੀਂ ਜਾਣਾ ਹੋਇਆ ਸਾਨੂੰ ਵਾਪਸ ਕਰ ਜਿਓ।
ਹੂੰ
ਤੇ ਉਹ ਭਾਜੀ ਉਹਨਾਂ ਨੇ ਮਹੀਨੇ ਕੁ ਬਾਅਦ ਹੀ, ਵੈਸੇ ਤਾਂ ਸਾਨੂੰ ਡੇਲੀ ਉਹ ਫੋਨ ਕਰਦੇ ਰਹਿੰਦੇ ਦੂਜੇ ਤੀਜੇ ਦਿਨ, ਮਹੀਨੇ ਬਾਅਦ ਉਹ ਬੱਚਾ ਬਿਲਕੁਲ ਸਹੀ ਹੋ ਗਿਆ ਸੀ।
ਹੂੰ
ਇਹ ਜਮਾਂ ਅਸਲੀਅਤ ਆ ਵੀ ਉਹ ਡੌਗ ਦੇ ਨਾਲ ਜਿਵੇਂ ਮਿੱਟੀ 'ਚ ਸਟਾ ਲਈ ਉਹਨਾਂ ਨੇ, ਟਰਾਲੀ ਵਿੱਚ ਰੱਖਦਾ, ਉਹ ਕੁੱਤਾ ਵੀ ਉੱਥੇ ਹੀ ਖੇਡੀ ਜਾਂਦੇ, ਬੱਚਾ ਵੀ ਉਹਦੇ ਨਾਲ ਹੀ ਉਵੇਂ ਹੱਥ ਹੁੱਥ ਲਾਈ ਜਾਣੇ।
ਵਾਹ। ਹੂੰ ਹੂੰ
ਆਪਣੇ ਕਈ ਉੱਦਾਂ ਅਲਕਤ ਮੰਨਦੇ ਹੁੰਦੇ ਆ ਵੀ ਨਹੀਂ ਇਹ ਵੀ ਪਸ਼ੂ ਹੀ ਆ ਅਕਸਰ, ਪਰ ਜੇ ਕੋਈ ਸਮਝੂ ਬਾਈ ਜਿਹੜਾ ਡੌਗ ਲਵਰ ਆ ਉਹ ਇਹਨੂੰ ਕੁੱਤਾ ਨਹੀਂ ਸਮਝੂਗਾ ਕਦੇ ਵੀ, ਨਾ ਕੁੱਤਾ ਕਹੂਗਾ।
ਹੂੰ ਹੂੰ ਉਹਨਾਂ ਦੇ ਬੱਚੇ ਆ।
ਹਾਂਜੀ, ਉਹਨਾਂ ਦਾ ਬੱਚਾ ਹੈਗਾ ਇਹ, ਆਮ ਬੰਦੇ ਵਾਸਤੇ ਕੁੱਤਾ ਹੈ।
ਹੂੰ ਬਿਲਕੁਲ ਬਿਲਕੁਲ ਬਿਲਕੁਲ।
ਤੇ ਇਹ ਫਾਇਦਾ ਵੀ ਇਹਦਾ ਬਹੁਤ ਆ ਤੇ ਬੱਚਾ ਬਹੁਤ ਚੀਜ਼ਾਂ ਸਿੱਖਦਾ। ਵੈਸੇ ਹਰ ਇੱਕ ਘਰ 'ਚ ਜ਼ਰੂਰੀ ਆ ਵੀ ਲਓ, ਚਾਹੇ ਸਾਡੇ ਤੋਂ ਨਹੀਂ ਲੈਣਾ ਕਿਤੋਂ ਮਰਜ਼ੀ ਲੈ ਲਓ, ਵੀ ਡੌਗ ਜ਼ਰੂਰ ਰੱਖੋ ਇੱਕ ਘਰ ਦੇ ਵਿੱਚ।
ਹੂੰ ਹਾਂ।
ਪਰ ਮਦਰ ਫਾਦਰ ਵੇਖ ਕੇ
ਹੂੰ
ਹਾਂ, ਜੇ ਕਿਸੇ ਨੇ ਕੁਆਲਿਟੀ ਵਾਈਜ਼ ਲੈਣਾ ਉਹਦੀ ਪੂਰੀ ਡਿਟੇਲ ਲਓ, ਪਹਿਲਾਂ ਜਾਣਕਾਰੀ ਹਾਸਲ ਕਰੋ ਵੀ ਜਿਹੜੀ ਬਰੀਡ ਲੈਣੀ ਆ ਅਸੀਂ,
ਉੱਤੇ ਥੱਲੋਂ ਲਓ।
ਹੂੰ
ਫਿਰ ਉਸ ਤੋਂ ਬਾਅਦ ਤੁਸੀਂ ਡਿਸੀਜਨ ਲਓ ਵੀ ਅਸੀਂ ਕਿਹਦੇ ਤੋਂ ਲੈਣਾ, ਕਿੱਦਾਂ ਲੈਣਾ, ਤੇ ਉਹਦੀ ਬਰੀਡ ਬਾਰੇ ਚੰਗੀ ਤਰ੍ਹਾਂ ਜਾਣ ਪਹਿਚਾਣ ਕਰਕੇ ਵੀ ਆਪਾਂ ਨੂੰ ਪਤਾ, ਕਿਉਂਕਿ ਇਹਨਾਂ ਦਾ ਛੋਟਿਆਂ ਨੂੰ ਥੋੜ੍ਹਾ ਜਿਹਾ ਸਾਂਭਣਾ 15 ਕੁ ਦਿਨ ਬਹੁਤ ਔਖਾ ਹੁੰਦਾ ਹੈਗਾ।
ਵਾਕਿਆ ਠੀਕ ਆ।
ਹਾਂਜੀ, ਕਈ ਲੋਕ ਕੀ ਕਰਦੇ ਆ 3-3 4-4 ਘੰਟੇ ਬਾਅਦ ਹੀ ਪਾਉਣ ਲੱਗ ਜਾਂਦੇ, ਪਰ ਸਹੀ ਇਹਨਾਂ ਨੂੰ ਜਿਹੜਾ ਫੂਡ ਦੇਣਾ ਅਸੀਂ 2 ਟਾਈਮ ਹੀ ਦਿੰਦੇ ਆ, ਵੀ ਜ਼ਿਆਦਾ ਦੇਣ ਦੀ ਨਹੀਂ ਲੋੜ ਹੁੰਦੀ।
ਅੱਛਾ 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 ਅੱਛਾ।
ਓਵਰ ਫੀਡਿੰਗ ਨਾਲ ਬਿਮਾਰ ਹੁੰਦਾ। ਤੁਸੀਂ ਪਹਿਲਾਂ ਕੁਐਸਚਨ ਕੀਤਾ ਸੀ ਨਾ ਬਿਮਾਰ ਤਾਂ ਨਹੀਂ ਹੁੰਦੇ, ਇਹ ਓਵਰ ਫੀਡਿੰਗ ਨਾਲ ਹੀ ਬਿਮਾਰ ਹੋਊਗਾ ਭਾਜੀ, ਜਦੋਂ ਜ਼ਿਆਦਾ ਖਾਣ
ਹਾਂਜੀ, ਜ਼ਿਆਦਾ ਜ਼ਿਆਦਾ ਖਵਾਉਣ ਨਾਲ ਬਿਮਾਰ ਹੋ।
ਜ਼ਿਆਦਾ ਖਵਾਉਣ ਨਾਲ ਹੀ ਹੁੰਦਾ ਜੀ।
ਨਾਲ ਹੀ ਬਿਮਾਰ ਹੋਣਾ, ਜਦੋਂ ਹੋਣਾ ਘੱਟ
ਹਾਂਜੀ,
ਹੂੰ
ਖਾਣ ਨਾਲ ਨਹੀਂ ਬਿਮਾਰ ਹੁੰਦਾ। ਦੋ ਟਾਈਮ
ਬਸ ਹਾਂ, ਇਹਦੇ 'ਚ ਫਰਕ ਘੋੜੇ ਤੇ ਗਧੇ 'ਚ ਜਿੰਨਾ ਕੁ ਹੁੰਦਾ ਕਿੰਨਾ ਹੁੰਦਾ ਤੁਸੀਂ ਲਾ ਲਓ ਸਾਹਿਬ, ਵੀ ਉਹ ਚੀਜ਼ ਹੀ ਇਹਦੇ 'ਚ। ਹੁਣ ਜਿਹੜੇ ਵੱਡਾ ਲੈ ਲੈਂਦੇ ਆ ਵੀ ਪੈਸਿਆਂ ਪਿੱਛੇ ਨਾ ਭੱਜੋ, ਵੀ ਜਿਹਨੇ ਵੀ ਲੈਣਾ ਕੁਆਲਿਟੀ ਦੇਖ ਕੇ ਲਓ,
ਹੂੰ
ਬਾਅਦ
ਵੀ ਆਪਾਂ ਨੂੰ ਕੱਲ੍ਹ ਨੂੰ ਦੇਖ ਕੇ ਪਛਤਾਉਣਾ ਨਾ ਪਵੇ ਵੀ ਯਾਰ ਮੇਰੇ ਵਾਲਾ ਤਾਂ ਹੋਰ ਹੀ ਬਣ ਗਿਆ, ਆਹ ਜ਼ਿਆਦਾ ਸੋਹਣਾ ਸੀਗਾ।
ਹਾਂ ਹਾਂ।
ਜੇ ਪਹਿਲਾਂ ਹੀ ਆਪਾਂ ਸੋਚ ਸਮਝ ਕੇ ਲਵਾਂਗੇ, ਕਿਉਂਕਿ ਇਹਨੇ ਆਪਣੇ ਘਰੇ ਹੋ ਸਕਦਾ 15 ਸਾਲ ਰਹਿਣਾ ਹੋਵੇ, 20 ਸਾਲ ਰਹਿਣਾ ਹੁੰਦਾ ਮੈਂਬਰ ਬਣ ਕੇ, ਤੇ ਪਹਿਲਾਂ ਆਪਾਂ ਨੂੰ ਦੇਖ
ਹੂੰ ਹੂੰ
ਸਾਰੀ ਦੇਰ ਪਛਤਾਉਂਦਾ ਬੰਦਾ ਭਾਜੀ ਫਿਰ।
ਪਰਖ ਕੇ ਲੈਣਾ ਚਾਹੀਦਾ। ਫਿਰ ਮੁੜ ਕੇ ਕਈ ਵਾਰੀ ਇਦਾਂ ਹੁੰਦਾ ਬਾਈ ਛੱਡਦੇ ਆ ਡੌਗ ਨੂੰ ਵੀ
ਹੂੰ
ਹਾਂ,
ਯਾਰ ਇਹ ਵਧੀਆ ਨਹੀਂ ਬਣਿਆ ਛੱਡ ਦੋ, ਉਹ ਚੀਜ਼ ਨਾ ਕਰੋ।
ਹੂੰ
ਇਹ ਸਾਡੀ ਬੇਨਤੀ ਆ ਵੀ ਇਹਨੂੰ ਪਿਆਰ ਕਰੋ।
ਹੂੰ ਬਿਲਕੁਲ ਬਿਲਕੁਲ।
ਹਾਂਜੀ ਹਾਂਜੀ, ਪਿਆਰ ਕਰੋ ਇਹਨੂੰ, ਫਿਰ ਇਹਨੂੰ ਮੈਂਬਰ ਹੀ ਸਮਝੋ ਘਰ ਦਾ,
ਜੇ ਰੱਖ ਲਿਆ ਤਾਂ ਫਿਰ ਹਾਂ ਕੋਈ ਗੱਲ। ਹੂੰ ਲੈਣ ਵੇਲੇ ਪੂਰੀ ਕੁਆਲਿਟੀ ਦੇਖ ਕੇ ਲਓ,
ਪੂਰੀ ਕੁਆਲਿਟੀ ਦੇਖ ਕੇ।
ਹਾਂਜੀ
ਹਾਂਜੀ,
ਜੇ ਲਿਆ ਗਿਆ ਫਿਰ ਉਹਨੂੰ ਛੱਡੋ ਨਾ।
ਹਾਂਜੀ
ਬਾਅਦ 'ਚ ਪਤਾ ਕੀ ਆ ਭਾਜੀ, 6 ਮਹੀਨੇ ਬਾਅਦ ਕਾਲ ਕਰਕੇ ਹੁਣ ਸਾਨੂੰ ਕਾਲ ਜਾਂਦੀ ਆ, ਫਿਰ ਪੁੱਛਦੇ ਭਾਜੀ ਯਾਰ ਇਹਦੇ ਬਿਲਕੁਲ ਹੀ ਨਹੀਂ ਵਾਲ ਆ ਰਹੇ, ਇਹਨੂੰ ਕਿਹੜਾ ਸਪਲੀਮੈਂਟ ਪਾਈਏ? ਬਈ ਕੋਈ ਸਪਲੀਮੈਂਟ ਹੀ ਨਹੀਂ ਬਣਿਆ ਜਿਹੜੇ ਜੀਨਸ ਕੱਢ ਦੂ ਕੁੱਤੇ ਦੇ, ਜੀਨਸ ਨਹੀਂ ਬਣ ਸਕਦਾ।
ਹੂੰ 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 ਬਿਲਕੁਲ ਬਿਲਕੁਲ ਬਿਲਕੁਲ। ਤੇ ਨੰਬਰ ਤੁਹਾਡਾ ਸਕਰੀਨ ਤੇ ਹੈ ਨਾ,
ਹਾਂਜੀ
ਨੰਬਰ ਸਕਰੀਨ ਤੇ।
ਤੇ ਇੰਸਟਾਗ੍ਰਾਮ ਦਾ ਪੇਜ ਹੈ ਜਿਹੜਾ ਉਹ ਵੀ ਨਾਲ ਦੀ ਨਾਲ
ਹਾਂਜੀ, ਸਾਡਾ ਇੰਸਟਾਗ੍ਰਾਮ ਤੇ ਤੇ ਫੇਸਬੁੱਕ ਤੇ ਮੋਗਾ ਪੌਮਜ਼ ਨਾਂ ਤੇ ਪੇਜ ਆ, ਤੁਸੀਂ ਸਕਰੀਨਸ਼ਾਟ ਲਾ ਦਿਓ ਨਾਲ ਵੀ ਸਾਨੂੰ ਉਹਦੇ ਤੇ ਜੇ ਤੁਸੀਂ ਨਵੇਂ ਨਵੇਂ ਰੋਜ਼ ਦੀ ਡੇਲੀ ਦੀ ਅਪਡੇਟ ਤੁਹਾਨੂੰ ਮਿਲੂਗੀ, ਕਿਹੜੇ ਬੱਚੇ ਆਏ ਹੋਏ ਨੇ, ਕਿਹੜੇ ਡੌਗ ਦੇ ਆਏ ਹੋਏ ਨੇ, ਅਸੀਂ A to Z detail ਉਹਦੇ ਤੇ ਡੇਲੀ ਅਪਡੇਟ ਕਰਦੇ ਆਂ।
ਜੀ ਜੀ। ਹੂੰ ਹੂੰ
ਵੀ ਉੱਥੇ ਸਾਡੇ ਨਾਲ ਸਾਡਾ ਪੇਜ ਫੋਲੋ ਕਰੋ ਤੇ ਸਾਡੇ ਨਾਲ ਸੰਪਰਕ 'ਚ ਰਹੋ, ਵੀ ਜੇ ਕਿਸੇ ਨੇ ਬੱਚਾ ਲੈਣਾ ਦੇਖਦੇ ਰਹੋ।
ਹਾਂ, ਕਿਉਂਕਿ ਆਹ ਵੀਡੀਓ
ਫੇਸਬੁੱਕ ਤੇ ਵੀ ਸਾਡਾ ਸੇਮ ਪੇਜ ਮੋਗਾ ਪੌਮਜ਼ ਆ ਤੇ ਇੰਸਟਾਗ੍ਰਾਮ ਤੇ ਵੀ।
ਆ ਜਿਹੜੀ ਵੀਡੀਓ ਆ ਇਹ ਤਾਂ ਮਤਲਬ ਹੋ ਵੀ ਮਹੀਨੇ ਨੂੰ 2 ਮਹੀਨਿਆਂ ਨੂੰ ਤੁਹਾਨੂੰ ਦੁਬਾਰਾ ਲੱਭਣੀ ਨਹੀਂ।
ਹਾਂਜੀ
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 ਤੁਸੀਂ ਦਵਾ ਦਵ ਸਕਰੀਨਸ਼ਾਟ ਲਓ, ਜਿਹੜਾ ਇੰਸਟਾਗ੍ਰਾਮ ਦਾ ਫੇਸਬੁੱਕ ਦਾ ਤੁਹਾਨੂੰ ਪੇਜ ਦਿਸ ਰਿਹਾ ਉਹਨੂੰ ਫਾਲੋ ਕਰ ਲਓ, ਫਿਰ ਉਹ ਤੁਹਾਨੂੰ ਗੁਆਚਣਾ ਨਹੀਂ ਜਦੋਂ ਤੁਹਾਡਾ ਫਾਲੋ ਕੀਤਾ ਹੋਊਗਾ, ਤੁਹਾਡੇ ਕੋਲੇ ਰਹਿਣਾ ਹਨਾ।
ਹਾਂਜੀ ਹਾਂਜੀ, ਬਿਲਕੁਲ, ਅਸੀਂ ਆਪ ਹੀ ਦੇਖਦੇ ਰਵਾਂਗੇ ਡੇਲੀ ਅਪਡੇਟ ਕਰਕੇ।
ਉਹ ਤੇ ਜੇ ਤੁਸੀਂ ਹਾਂ ਇਹ ਦੱਸਦੇ ਰਹਿਣਗੇ, ਮੈਸੇਜ ਕਰਦੇ ਰਹੋ, ਬਣੇ ਰਹੋ। ਕੋਈ ਵੀ ਤੁਹਾਨੂੰ ਕਿਸੇ ਵੀ ਤਰ੍ਹਾਂ ਦੀ ਜਾਨਵਰ ਦੇ ਸੰਬੰਧੀ ਕੋਈ ਵੀ ਇਨਕੁਆਰੀ ਹੈ ਤੁਹਾਡੀ ਤਾਂ ਤੁਸੀਂ ਫੋਨ ਕਰ ਸਕਦੇ ਆ, WhatsApp ਤੇ ਵੀ ਤੁਸੀਂ ਡਿਟੇਲ ਮੰਗਾ ਸਕਦੇ ਆ। ਜਿਉਂਦੇ ਰਹੋ।
Thank you.